Rang Punjab De YouTube channel ਵੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਨੀ Dharma Haryau ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅਸੀਂ ਜਿਸ ਤਰ੍ਹਾਂ ਤੁਹਾਨੂੰ ਕਿਸੇ ਨਾ ਕਿਸੇ ਮਹਾਨ ਸ਼ਖਸੀਅਤ ਨੂੰ ਮਿਲਾਉਂਦੇ ਹਾਂ, ਜਿਨ੍ਹਾਂ ਨੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਹੁੰਦੀਆਂ ਨੇ, ਉਸੇ ਲੜੀ ਤਹਿਤ ਅੱਜ ਆਪਾਂ ਗੱਲਬਾਤ ਕਰਾਂਗੇ ਸਰਦਾਰ ਅਰਸ਼ਪਾਲ ਸਿੰਘ ਜੀ, ਰਿਟਾਇਰਡ ਡੀਐਸਪੀ ਸਾਹਿਬ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਤਕੜੀ ਕਬੱਡੀ ਖੇਡੀ ਹੈ। ਕਿਉਂਕਿ ਸ਼ਾਇਦ ਅਰਸ਼ਪਾਲ ਸਿੰਘ ਦੇ ਨਾਮ ਤੇ ਤੁਸੀਂ ਨਾ ਸਮਝੇ ਹੋ, ਕਿਉਂਕਿ ਉਹਨਾਂ ਦਾ ਨਾਂ ਜਿਹੜਾ ਗਰਾਊਂਡਾਂ ਦੇ ਵਿੱਚ ਸੀ ਉਹ ਅਰਸ਼ਪਾਲ ਤੋਤੇ ਦੇ ਨਾਲ ਪ੍ਰਸਿੱਧੀ ਖੱਟੀ ਉਹਨਾਂ ਨੇ, ਜਾਂ ਅਰਸ਼ਪਾਲ ਤੋਤਾ ਤੇ ਜਾਂ ਫਿਰ ਅਰਸ਼ਪਾਲ ਬਿੱਲਾ। ਆਓ ਫਿਰ ਅੱਜ ਆਪਾਂ ਸਰਦਾਰ ਅਰਸ਼ਪਾਲ ਸਿੰਘ ਜੀ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। Rang Punjab De YouTube channel ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਰ।
Thank you ਜੀ ਧਰਮ ਸਿੰਘ ਜੀ, ਤੁਸੀਂ ਸਾਨੂੰ Rang Punjab De YouTube ਤੇ ਲੈ ਕੇ ਆਏ ਹੋ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਰੇ ਚੜ੍ਹਦੀ ਕਲਾ ਰਹਿਣ ਤੇ Rang Punjab De YouTube ਨੂੰ ਦੇਖਦੇ ਰਹਿਣ।
ਜੀ ਸਰ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਜਨਮ ਬਾਰੇ ਦੱਸੋ ਜੀ।
ਮੇਰਾ ਜਨਮ ਉੱਨੀ ਸੌ ਤਰਵੰਜਾ ਵਿੱਚ ਸਾਡੇ ਮਾਤਾ ਮਹਿੰਦਰ ਕੌਰ ਜੀ ਸਰਵਵਾਸੀ ਔਰ ਸਾਡੇ ਪਿਤਾ ਜੀ ਸਰਦਾਰ ਗੁਰਮੇਲ ਸਿੰਘ ਜੀ ਤੇ ਪਿੰਡ ਅਨੰਦਪੁਰ
ਜੀ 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 ਜੀ, ਪਿੰਡ ਅਨੰਦਪੁਰ ਜੀ ਜੀ, ਜ਼ਿਲ੍ਹਾ ਲੁਧਿਆਣਾ ਜੀ।
ਸਾਹਨੇਵਾਲ ਦੇ ਕੋਲੇ ਉੱਥੇ ਮੇਰਾ ਜਨਮ ਹੋਇਆ, ਜ਼ਿਲ੍ਹਾ ਲੁਧਿਆਣਾ
ਜੀ। ਸਰ, ਤੁਹਾਡੇ ਬਚਪਨ ਦਾ ਸ਼ੌਂਕ ਕੀ ਸੀ ਜੀ?
ਬਚਪਨ ਦੇ ਵਿੱਚ ਜਿੱਦਾਂ ਛੋਟੇ ਹੁੰਦਿਆਂ ਛੋਟੀਆਂ ਗਰਾਊਂਡਾਂ ਪਿੰਡਾਂ 'ਚ ਹੁੰਦੀਆਂ ਸੀ, ਉੱਥੇ ਗੁੱਲੀ ਡੰਡਾ ਖੇਡਣਾ, ਬਾਂਦਰ ਕਿੱਲਾ ਖੇਡਣਾ ਅਤੇ ਹੋਰ ਖੁੱਦੋ ਖੁੰਡੀ ਖੇਡਣਾ, ਦੇਸੀ ਖੇਡਾਂ ਸੀਗੀਆਂ, ਡੰਡ ਡੰਡ ਫੜਾਕਾ ਹੁੰਦਾ ਸੀਗਾ ਅਤੇ ਕਬੱਡੀ ਛੋਟੇ ਛੋਟੇ ਹੁੰਦੇ ਕਬੱਡੀ ਖੇਡਣੀ, ਇਹ ਰਵਾਇਤੀ ਖੇਡਾਂ ਹੀ ਜ਼ਿਆਦਾ ਖੇਡਦੇ ਆ, ਅਸਲੀ ਖੇਡਾਂ ਸੀਗੀਆਂ ਬਚਪਨ ਦੀਆਂ।
ਹਾਂਜੀ ਹਾਂਜੀ ਜੀ, ਹਾਂਜੀ, ਜਿਹੜੀਆਂ ਦੇਸੀ ਖੇਡਾਂ ਸੀ ਜੀ। ਹਾਂਜੀ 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 ਜੀ ਜੀ, ਸਾਡੀਆਂ ਅਸਲੀ ਖੇਡਾਂ ਸੀ ਜਿਹੜੀਆਂ ਜੀ, ਬਚਪਨ ਦੀਆਂ ਖੇਡਾਂ ਸੀ ਜੋ। ਜੀ ਸਰ, ਤੁਹਾਡਾ ਨਾਮ ਰਿਸ਼ਪਾਲ ਸਿੰਘ, ਸਰਦਾਰ ਰਿਸ਼ਪਾਲ ਸਿੰਘ, ਅਤੇ ਇਹ ਤੁਹਾਨੂੰ ਮੈਦਾਨਾਂ ਦੇ ਵਿੱਚ ਅਸੀਂ ਅਕਸਰ ਜਿੱਥੇ ਵੀ ਕਿਤੇ ਤੁਹਾਡੀ ਚਰਚਾ ਸੁਣਦੇ ਹਾਂ, ਤੁਹਾਨੂੰ ਰਿਸ਼ਪਾਲ ਤੋਤਾ ਆਖਿਆ ਜਾਂਦਾ ਜਾਂ ਰਿਸ਼ਪਾਲ ਬਿੱਲਾ ਆਖਿਆ ਜਾਂਦਾ। ਅਤੇ ਰਿਸ਼ਪਾਲ ਤੋਤਾ, ਤੋਤਾ ਤੁਹਾਡੇ ਨਾਮ ਨਾਲ ਕਿਵੇਂ ਲੱਗਿਆ ਜੀ?
ਮੈਂ ਮੈਂ ਆਪਣੀ ਬੇਬੇ ਜੀ ਤੋਂ, ਮਾਤਾ ਸਾਡੇ ਦੀ, ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਮੈਨੂੰ ਤੋਤਾ ਕਿਉਂ ਕਹਿਣ ਲੱਗੇ, ਕਿੱਥੋਂ ਕਿਉਂ ਨਾਂ ਪਿਆ, ਮੈਂ ਘਰ 'ਚ ਆਮ ਗੱਲਾਂ ਹੁੰਦੀਆਂ।
ਹਾਂਜੀ ਹਾਂਜੀ
ਉਹ ਮੈਨੂੰ ਕਹਿੰਦੇ ਸੀਗੇ ਵੀ ਸਾਡੇ ਨਾ ਗੁਆਂਢ 'ਚ ਦੋ ਕੁੜੀਆਂ ਸੀਗੀਆਂ ਅਤੇ ਉਹ ਜਦੋਂ ਆਉਣਾ ਵੀ ਉਹਨੇ ਇਹੀ ਗੱਲ ਕਹਿਣਾ, ਭਾਬੀ ਜੀ ਇਹਦਾ ਨਾਂ ਤੋਤੇ, ਇਹਦਾ ਰੰਗ ਤੋਤੇ ਦੀ ਚੁੰਝ ਵਰਗਾ ਲਾਲ ਆ।
ਜੀ, ਹਾਂਜੀ, ਅੱਛਾ ਜੀ
ਅਤੇ ਜਦੋਂ ਵੀ ਆਉਣਾ ਉਹਨੇ ਇਹੀ ਗੱਲ ਕਹਿਣੀ ਅਤੇ ਉਸ ਤੋਂ ਬਾਅਦ ਫਿਰ ਨਾਂ ਹੀ ਤੋਤਾ ਹੀ ਪੈ ਗਿਆ।
ਜੀ, ਤੋਤਾ ਹੀ ਪੈ ਗਿਆ ਜੀ,
ਅਤੇ ਹੁਣ ਮੈਨੂੰ ਇਲਾਕੇ ਦੇ ਵਿੱਚ ਤੋਤੇ ਦੇ ਨਾਂ ਨਾਲ ਜ਼ਿਆਦਾ ਜਾਣਦੇ, ਰਿਸ਼ਪਾਲ ਨਾਲ ਘੱਟ ਜਾਣਦੇ ਆ, ਘੱਟ ਜਾਣਦੇ ਆ।
ਉਹਦੇ ਨਾਲ ਘੱਟ ਜਾਣਦੇ ਨੇ ਜੀ।
ਜੇ ਕਬੱਡੀ ਖੇਡਣੀ ਛੋਟੇ ਹੁੰਦੇ ਉਹਨੇ ਕਿਹਾ ਵੀ ਅਨੰਦਪੁਰੀ ਤੋਤਾ ਕਬੱਡੀ ਖੇਡਦਾ, ਬਹੁਤ ਸੋਹਣੀ ਕਬੱਡੀ ਖੇਡਦੀ, ਪਿੰਡਾਂ ਛੋਟੇ ਲੈਵਲ 'ਤੇ ਖੇਡਦੇ ਆ।
ਜੀ ਜੀ। ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਬਿੱਲਾ ਵੀ ਕਹਿੰਦੇ ਨੇ, ਰਿਸ਼ਪਾਲ ਬਿੱਲਾ ਜੀ।
ਰਿਸ਼ਪਾਲ ਬਿੱਲਾ ਜਦੋਂ ਮੈਂ ਤਕੜਾ ਹੋ ਗਿਆ ਨਾ, ਆਲ ਓਪਨ ਕਬੱਡੀ ਮੈਚ ਖੇਡਣ ਲੱਗ ਗਿਆ, ਫਿੱਡੂ ਨਾਲ ਖੇਡਣ ਲੱਗ ਪਿਆ, ਬਾਹਰ ਉੱਧਰ ਹੁਸ਼ਿਆਰਪੁਰ ਵਾਲੇ ਪਾਸੇ, ਜਲੰਧਰ ਵਾਲੇ ਪਾਸੇ, ਫਿਰ ਉੱਥੇ ਨਾਮ ਮੇਰਾ ਰਿਸ਼ਪਾਲ ਬਿੱਲੇ ਨਾਲ ਸ਼ੁਰੂ ਹੋ ਗਿਆ।
ਜੀ, ਹਾਂਜੀ ਹਾਂਜੀ ਹਾਂਜੀ, ਜੀ
ਫਿਰ ਮੈਂ ਇੱਧਰ ਵੀ ਹੁਣ ਅਰੇ ਚਨਾਰਥ ਮੇਲੇ 'ਤੇ ਖੜ੍ਹੇ, ਉੱਥੇ ਮੈਨੂੰ ਤੋਤਾ ਹੀ ਕਹਿ ਕੇ ਕਹਿੰਦੇ ਕਿ ਕਮੈਂਟੇਟਰ ਅਨੰਦਪੁਰੀ ਤੋਤਾ, ਅਤੇ ਉੱਧਰ ਹੁਸ਼ਿਆਰਪੁਰ, ਜਲੰਧਰ ਜਿੰਨੇ ਬਾਕੀ ਜ਼ਿਲ੍ਹੇ ਸੀਗੇ ਉੱਧਰ ਰਿਸ਼ਪਾਲ ਬਿੱਲੇ ਨਾਲ ਸ਼ੁਰੂ ਹੋ ਗਿਆ।
ਹਾਂਜੀ ਜੀ ਜੀ। ਸਰ, ਤੁਸੀਂ ਕਬੱਡੀ ਕਿੰਨਾ ਤੋਂ ਪ੍ਰਭਾਵਿਤ ਹੋ ਕੇ ਖੇਡਣੀ ਸ਼ੁਰੂ ਕੀਤੀ ਸੀ?
ਦੇਖੋ, ਪਿੰਡ ਲੈਵਲ ਤੋਂ ਜਿਵੇਂ ਬੱਚੇ ਖੇਡਦੇ, ਸਾਡੇ ਪਿੰਡ 'ਚ ਇੱਕ ਹਰਦੇਵ ਸੀਗਾ, ਬਿਜਲੀ ਬੋਰਡ 'ਚ, ਸੋਹਣੀ ਕਬੱਡੀ ਖੇਡੀ ਸੱਠ ਕਿਲੋ ਤੱਕ ਉਹ ਤੋਂ।
ਜੀ।
ਅਤੇ ਫਿਰ ਥੋੜ੍ਹੇ ਮੈਚ ਦੇਖੇ ਅਸੀਂ ਦੇਵੀ ਦਿਆਲ ਉਹਨਾਂ ਦੇ ਮੈਚ ਦੇਖੇ, ਬੜੀ ਸੋਹਣੀ ਕਬੱਡੀ ਦੇਵੀ ਦਿਆਲ ਨੇ ਖੇਡੀ।
ਜੀ। ਹਾਂਜੀ ਹਾਂਜੀ। ਹਾਂਜੀ।
ਦੇਵੀ ਦਿਆਲ ਦੇ ਮੈਚ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ, ਕਿਉਂਕਿ ਬਹੁਤ ਅੱਛੀ ਔਰ ਸਾਫ਼ ਸੁਥਰੀ ਕਬੱਡੀ ਖੇਡੀ ਔਰ ਇਹਦਾ ਸਰੀਰ ਦੀ ਬਣਤਰ ਹੀ ਵੱਖਰੀ ਸੀ ਉਹਦੀ, ਦੇਵੀ ਦਿਆਲ ਦੇ ਸਰੀਰ ਦੀ।
ਜੀ। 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 ਜੀ, ਮਤਲਬ ਉਹਨਾਂ ਤੋਂ ਪ੍ਰਭਾਵਿਤ ਹੋਏ ਤੁਸੀਂ?
ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਅਸੀਂ ਕਬੱਡੀ ਵੱਲ ਜ਼ਿਆਦਾ ਜ਼ੋਰ ਹੋਇਆ ਔਰ ਮੈਨੂੰ ਖਿਡਾਇਆ ਵੀ ਬਾਅਦ 'ਚ ਉਹਨਾਂ ਨੇ, ਦੇਵੀ ਦਿਆਲ ਨੇ ਬਹੁਤ ਜ਼ਿਆਦਾ ਤਕੜੇ ਮੈਚ ਉਹਨਾਂ ਨੇ ਖਿਡਾਇਆ।
ਜੀ। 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 ਸਰ, ਤੁਸੀਂ ਕਿਹੜੇ ਕਿਹੜੇ ਵਜਨ ਖੇਡੇ ਜੀ ਕਬੱਡੀ, ਵਜਨੀ ਮੁਕਾਬਲਿਆਂ ਦੀ ਕਬੱਡੀ ਜਿਹੜੀ?
ਮੈਨੂੰ ਯਾਦ ਆ ਵੀ ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾ ਮੈਚ ਮੈਂ ਇੱਕ ਮੈਚ ਸੀਗਾ ਜਦੋਂ ਪ੍ਰਾਇਮਰੀ ਸਕੂਲ ਸੀਗਾ, ਉਦੋਂ ਕੋਈ ਵਜਨ ਨਹੀਂ ਸੀਗਾ, ਉਹ ਉਹ ਇੱਕ ਮੈਚ ਖੇਡਿਆ ਸਾਡੇ ਅਨੰਦਪੁਰ ਦੇ ਪ੍ਰਾਇਮਰੀ ਸਕੂਲ ਦਾ ਮੈਚ ਸੀ, ਕਿ ਹੋਰ ਟੀਮ ਆਈ ਸੀ ਸਕੂਲ 'ਚ ਖੇਡਣ, ਉਹਨਾਂ ਨਾਲ ਖੇਡਿਆ।
ਜੀ। ਹਾਂਜੀ। ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਵਜਨ ਦੀ ਟੀਮ 'ਚ ਮੈਂ ਪੱਚੀ ਕਿਲੋ ਤੋਂ ਸਟਾਰਟ ਕਰਤਾ ਸੀਗਾ।
ਜੀ।
ਪੱਚੀ ਕਿਲੋ, ਫਿਰ ਤੀਹ ਕਿਲੋ, ਪੈਂਤੀ ਕਿਲੋ, ਚਾਲੀ ਕਿਲੋ, ਪੰਜਾਹ ਕਿਲੋ ਤੱਕ ਮੈਂ ਪਿੰਡ ਦੇ ਮੈਚ ਖੇਡੇ।
ਜੀ।
ਸਾਡੇ ਸਕੂਲ ਦੀ ਟੀਮ ਵੀ ਸੀਗੀ, ਇੱਕ ਦੋ ਮੈਚ ਸਕੂਲ ਦੀ ਟੀਮ ਵਿੱਚ, ਸਾਹਨੇਵਾਲ ਦੀ ਸਕੂਲ ਦੀ ਟੀਮ ਸੀ, ਉਹ 'ਚ ਵੀ ਖੇਡੇ।
ਹਾਂਜੀ ਹਾਂਜੀ। ਜੀ।
ਉਹ ਤੋਂ ਬਾਅਦ ਮੇਰਾ ਵਜਨ ਇੱਕਦਮ ਹੀ ਵੱਧ ਗਿਆ, ਸੱਠ ਕਿਲੋ ਉੱਪਰ ਹੋ ਗਿਆ।
ਜੀ।
ਫਿਰ ਮੈਂ ਕਈ ਸਾਲ ਕਬੱਡੀ ਖੇਡੀ ਨਹੀਂ, ਮੈਂ ਦੇਖਣ ਨੂੰ ਛੋਟਾ ਲੱਗਦਾ ਸੀਗਾ, ਉਹ ਦੂਜੇ ਦਾੜ੍ਹੀ ਵਾਲੇ ਹੁੰਦੇ ਸੀਗੇ, ਅਤੇ ਉਹਨਾਂ ਚਿਰ ਮੈਂ ਫਿਰ ਕਈ ਸਾਲ ਕਬੱਡੀ ਮੇਰੀ ਬੰਦ ਵੀ ਰਹੀ ਆ।
ਜੀ। ਜੀ। ਬੰਦ ਰਹੀ ਹੈ ਜੀ।
ਫਿਰ ਜਦੋਂ ਮੈਂ ਤਕੜਾ ਹੋ ਗਿਆ, ਫਿਰ ਆਲ ਓਪਨ ਦੇ ਮੈਚ ਇੱਕ ਦੋ ਮੈਨੂੰ ਖਿਡਾਏ।
ਜੀ।
ਸਾਹਨੇਵਾਲ ਦੀ ਟੀਮ ਬੜੀ ਤਕੜੀ ਸੀਗੀ, ਸਰਜੀਤ ਹੋਣੀ ਸੀ, ਉਹਨੂੰ ਬਾਬੂ ਕਹਿੰਦੇ ਸੀਗੇ, ਜਗਰਾਜ, ਪਿੰਦਾ, ਅਤੇ ਉਹ ਪੰਜਾਬ ਲੈਵਲ ਦੇ ਨਾ ਇੱਕ ਪਿੰਡ ਦੇ ਬਹੁਤ ਤਕੜੇ ਪਲੇਅਰ ਸੀਗੇ।
ਹਾਂਜੀ ਹਾਂਜੀ।
ਉਹਨਾਂ ਨਾਲ ਸਾਡਾ ਮੈਚ ਮੂਚਾ, ਫਿਰ ਉਹਨੂੰ ਮੈਂ ਫੜਨ ਲੱਗ ਗਿਆ, ਫਿਰ ਉਹਨਾਂ ਥੋੜ੍ਹਾ ਹੌਸਲਾ ਹੋਰ ਹੋ ਗਿਆ ਅਤੇ ਹਾਂ, ਫਿਰ ਉਹ ਤੋਂ ਬਾਅਦ ਫਿਰ ਚੱਲਦਾ ਰਿਹਾ ਉੱਪਰ ਦੀ ਉੱਪਰ, ਤਾਹਾਂ ਦੀ ਚੜ੍ਹਨ ਲੱਗਾ।
ਹਾਂਜੀ ਹਾਂਜੀ। ਜੀ। ਹੋਰ ਹਿੰਮਤ ਆ ਗਈ ਜੀ। ਜੀ। ਅਤੇ ਤੁਸੀਂ ਸਾਹਨੇਵਾਲ ਦੀ ਟੀਮ ਵੱਲੋਂ ਹੀ ਕਬੱਡੀ ਖੇਡੀ ਹੋਈ?
ਸਾਹਨੇਵਾਲ ਦੀ ਟੀਮ 'ਚ ਸ਼ਾਇਦ ਮੈਂ ਇੱਕ ਅੱਧਾ ਮੈਚ ਖੇਡਿਆ ਹੋਊਗਾ ਅਤੇ ਬ ਬਹੁਤੇ ਨਹੀਂ ਖੇਡੇ।
ਜੀ।
ਮੈਂ ਆਪਣੇ ਪਿੰਡ ਦੀ ਸੀਗੀ ਜਾਂ ਫਿਰ ਸਾਹਨੇਵਾਲ ਦੀ ਇੱਕ ਟਰੱਕ ਯੂਨੀਅਨ ਦੀ ਟੀਮ ਅਸੀਂ ਬਣਾ ਲਈ, ਉਹ ਟਰੱਕ ਯੂਨੀਅਨ ਦੀ ਟੀਮ ਨਾਲ ਅਸੀਂ ਸਾਹਨੇਵਾਲ ਦੇ ਖਿਲਾਫ ਖੇਡਦੇ ਰਹੇ।
ਜੀ। ਜੀ।
ਇੱਕ ਪਿੰਡ ਸੀ ਮਜਾਰਾ, ਸਾਡੇ ਪਿੰਡ ਲਾਗੇ ਹੀ ਆ, ਸਾਡਾ ਉੱਥੇ ਮੈਚ ਹੋਇਆ ਅਤੇ ਮੈਂ ਬਾਬੂ ਨੂੰ ਬੜੀ ਵਾਰ ਫੜ ਲਿਆ, ਗੁੱਟੋਂ ਫੜਾਂ, ਗੁੱਟੋਂ ਹੀ ਫੜਦੇ ਪਹਿਲਾਂ ਮੈਂ, ਅਤੇ ਇੰਨੇ ਮੈਨੂੰ ਪੈਸੇ ਸਿੱਟੇ, ਉਦੋਂ ਪੰਜ ਰੁਪਏ ਦਾ ਨੋਟ ਬਹੁਤ ਵੱਡਾ ਹੁੰਦਾ ਸੀਗਾ, ਅਤੇ ਮੈਨੂੰ ਲੋਕਾਂ ਨੇ ਉਹ ਜਿੱਦਾਂ ਮੀਂਹ ਵਰਾਤਾ ਐ ਐ ਵਰਾਤਾ।
ਹਾਂਜੀ। ਹਾਂਜੀ ਹਾਂਜੀ। ਜੀ। ਜੀ। ਹਾਂਜੀ ਹਾਂਜੀ। ਜੀ। ਜੀ।
ਉਹ ਸਰਜੀਤ ਬਾਬੂ ਦਾ ਫਾਦਰ ਸੀ ਸਟੇਸ਼ਨ ਮਾਸਟਰ, ਉਹਨੇ ਵੀ ਮੈਨੂੰ ਆਪਣੀ ਜੇਬ 'ਚ ਜਿੰਨੇ ਪੈਸੇ ਚਾੜ੍ਹੇ ਮੇਰੇ ਦੇ ਦਿੱਤੇ ਕੱਢ ਕੇ, ਇੰਨਾ ਮਤਲਬ ਸੀਗਾ ਉੱਥੇ।
ਜੀ। ਸਾਰੇ ਦੇ ਤੇ ਜੀ। ਜੀ। ਇਹ ਸੁਰਜੀਤ ਸਿੰਘ ਬਾਬੂ ਉਹ ਕਿਹੜੇ ਪਿੰਡ ਦੇ ਸੀ ਜੀ?
ਉਹਦਾ ਪਿੰਡ ਤਾਂ ਬਟਾਲਾ, ਪਰ ਇੱਥੇ ਉਹਦਾ ਫਾਦਰ ਸਟੇਸ਼ਨ ਮਾਸਟਰ ਸਾਹਨੇਵਾਲ ਸੀਗਾ ਅਤੇ ਬੜੀ ਵਧੀਆ ਉਹਨੇ ਬਾਡੀ ਬਣਾਈ ਸੀ ਸਟੇਸ਼ਨ ਮਾਸਟਰ ਨੇ, ਬੜਾ ਨਾਂ ਰਿਹਾ ਉਹਦਾ, ਬਹੁਤ ਸੋਹਣਾ ਸਰੀਰ ਸੀ, ਵੇਟ ਲਿਫਟਿੰਗ ਕਰਦਾ ਸੀ ਨਾਲ, ਅਤੇ ਉਹ ਇੱਥੇ ਸਾਹਨੇਵਾਲ ਰਹਿੰਦਾ ਰਿਹਾ ਬਹੁਤ ਚਿਰ।
ਜੀ। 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 ਹਾਂਜੀ। ਅਤੇ ਬਾਹਰਲੇ ਮੁਲਕ ਤੁਸੀਂ ਕਿੱਥੇ ਕਿੱਥੇ ਕਬੱਡੀ ਖੇਡੀ ਹੋਈ ਜੀ?
ਮੈਂ ਪਾਕਿਸਤਾਨ ਗਿਆ ਦੋ ਵਾਰੀ, ਅਤੇ ਇਹ ਮੈਂ ਬਿਆਸੀ ਅਤੇ ਆਪਣੇ ਪਚਾਸੀ 'ਚ ਗਿਆ ਸੀਗਾ, ਅਤੇ ਇੰਗਲੈਂਡ ਵੀ ਤਰਾਸੀ ਤੋਂ ਇੰਗਲੈਂਡ ਸ਼ੁਰੂ ਹੋ ਗਿਆ, ਤਰਾਸੀ, ਚੁਰਾਸੀ, ਪਚਾਸੀ, ਸਤਾਸੀ ਤੱਕ ਇੰਗਲੈਂਡ ਜਾਂਦੇ ਰਹੇ ਖੇਡਣ।
ਜੀ। ਜੀ। ਕਦੋਂ ਕਦੋਂ ਗਏ ਜੀ? ਜੀ। ਹਾਂਜੀ। ਜੀ।
ਹਾਂ,
ਤੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਦੋਂ ਹੋਈ ਤੁਸੀਂ?
ਮੈਂ ਪੰਜਾਬ ਪੁਲਿਸ ਦੇ ਵਿੱਚ ਉੱਨੀ ਸੌ ਛਿਹੱਤਰ ਵਿੱਚ ਮੈਂ ਡਿਸਟ੍ਰਿਕਟ ਆਲ ਚੈਂਪੀਅਨਸ਼ਿਪ ਸੀਗੀ ਐਥਲੈਟਿਕ ਦੀ, ਅਤੇ ਉੱਥੋਂ ਮੈਂ ਗੋਲੇ 'ਚ, ਡਿਸਕਸ ਥਰੋ ਦੇ ਵਿੱਚ ਔਰ ਜੈਵਲਿਨ ਥਰੋ ਦੇ ਵਿੱਚ ਫਸਟ ਆਇਆ।
ਜੀ ਜੀ ਹਾਂਜੀ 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 ਜੀ।
ਉੱਥੇ ਸਿਕੰਦਰ ਸਿੰਘ ਸੀ ਇੰਚਾਰਜ, ਅੱਜ ਕੱਲ੍ਹ ਡੀ ਐਸ ਪੀ ਰਿਟਾਇਰ ਹੋਇਆ ਤਰੀਕਿਆਂ ਤੋਂ, ਉਹ ਸੀਗੇ ਉੱਥੇ।
ਜੀ।
ਉਹ ਮੈਨੂੰ ਮਿਲੇ, ਕਹਿੰਦੇ ਵੀ ਤੈਨੂੰ ਪੁਲਿਸ 'ਚ ਭਰਤੀ ਕਰ ਲਈਏ।
ਜੀ ਜੀ।
ਪਹਿਲਾਂ ਤਾਂ ਮੇਰਾ ਇਰਾਦਾ ਨਹੀਂ ਸੀਗਾ, ਫਿਰ ਮੈਂ ਸਲਾਹ ਜਿਹੀ ਕੀਤੀ, ਕਹਿੰਦਾ ਮੈਂ ਕਿਹਾ ਚਲੋ ਹੋ ਲੈਂਦੇ ਹਾਂ। ਕਹਿੰਦੇ ਤੈਨੂੰ ਐਸ ਐਸ ਪੀ ਸਾਹਿਬ ਨੂੰ ਮਿਲਾਉਂਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਅਤੇ ਐਸ ਐਸ ਪੀ ਸਾਹਿਬ ਉੱਥੇ ਸੀਗੇ ਸਰਬਜੀਤ ਸਿੰਘ, ਜਿਹੜੇ ਡੀ ਜੀ ਪੀ ਰਿਟਾਇਰ ਹੋਇਆ, ਅਤੇ ਉਹਨਾਂ ਕੋਲ ਲੈ ਕੇ ਉਹਨਾਂ ਨੂੰ ਜਦ ਮੈਂ ਦੇਖਿਆ, ਉਹ ਕਹਿੰਦੇ ਵੀ ਕਰ ਲਓ ਭਰਤੀ।
ਹਾਂਜੀ। ਜੀ।
ਉਦੋਂ ਮੈਂ ਪੁਲਿਸ ਦੇ ਵਿੱਚ ਆ ਗਿਆ।
ਜੀ। ਇਹ ਕਿਸ ਰੈਂਕ 'ਤੇ ਭਰਤੀ ਹੋ ਤੁਸੀਂ?
ਮੈਂ ਉਦੋਂ ਕਾਂਸਟੇਬਲ ਭਰਤੀ ਕਰਦੇ ਸੀਗੇ, ਨਾਲ ਕਹਿੰਦੇ ਅਫਸਰ ਵੀ ਤੈਨੂੰ ਜਲਦੀ ਪ੍ਰਮੋਸ਼ਨ ਦਵਾ ਦਾਂਗੇ।
ਜੀ।
ਸਾਰੇ ਜਿੰਨੇ ਵੀ ਪਲੇਅਰ ਆਉਂਦੇ ਆ, ਸਾਰੇ ਹਾਕੀ ਵਾਲੇ ਜਿੰਨੇ, ਸੋਢੀ ਹੋਣੀ, ਸੁਰਿੰਦਰ ਸੋਢੀ ਹੋਣੀ, ਗਰਚੇ ਹੋਣੀ, ਸਾਰੇ ਇਹ ਕਾਂਸਟੇਬਲ ਕਰਕੇ ਨਾਲ ਦੀ ਉਹਨਾਂ ਨੂੰ ਅੱਗੇ ਪ੍ਰਮੋਸ਼ਨ ਦੇ ਦਿੰਦੇ।
ਹਾਂਜੀ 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 ਜੀ। ਅਤੇ ਸਰਕਲ ਕਬੱਡੀ ਦੀਆਂ ਸਰ ਤੁਹਾਡੇ ਮੁਕਾਬਲੇ ਦੀਆਂ ਉਸ ਟਾਈਮ 'ਤੇ ਹੋਰ ਕਿਹੜੀਆਂ ਟੀਮਾਂ ਸੀ?
ਡਿਸਟ੍ਰਿਕਟ ਲੈਵਲ ਦੀ ਜੇ ਆਪਾਂ ਗੱਲ ਕਰੀਏ ਤਾਂ ਕਪੂਰਥਲਾ, ਜਲੰਧਰ, ਇੱਕ ਫਰੀਦਕੋਟ ਵੀ ਵਧੀਆ ਸੀਗਾ।
ਹਾਂਜੀ। ਜੀ।
ਇਹ ਚਾਰ ਟੀਮਾਂ ਉਦੋਂ ਪੰਜਾਬ ਦੇ ਵਿੱਚ ਟੌਪ ਦੀਆਂ ਸੀਗੀਆਂ।
ਟੋਪ ਦੀਆਂ ਸੀ ਜੀ।
ਲੁਧਿਆਣਾ ਤਾਂ ਸਾਡਾ ਹੈ ਹੀ ਸੀ, ਅਤੇ ਜਿਹਦੀ ਸਾਨੂੰ ਦੇਵੀ ਦਿਆਲ ਵੀ ਖੇਡਦੇ ਸੀਗੇ ਸਰ, ਸਾਨੂੰ ਲੈ ਕੇ ਵੀ ਜਾਂਦੇ ਸੀਗੇ।
ਹਾਂਜੀ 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 ਹਾਂਜੀ
ਕਾਕੇ ਖਹਿਰੇ ਹੋਣੀ, ਬਲਜੀਤ ਦੁੱਗਰੀ ਅਤੇ ਜਰਗ ਵਾਲੇ ਗੋਲੇ ਹੋਣੀ ਹੁੰਦੇ ਸੀਗੇ, ਸਵਰਨਾ ਹਰਬੰਸਪੁਰੀਆ, ਪਾਲੀ ਹੋਣੀ ਹੁੰਦੇ ਸੀਗੇ, ਮਾਦਪੁਰੀਆ ਹੈ, ਅਤੇ ਦਲਵੀਰ ਚੌਧਰੀ ਹੋਣੀ ਸਾਡੇ ਨਾਲ।
ਹਾਂਜੀ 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 ਜੀ ਹਾਂਜੀ
ਚੰਗੀ ਟੀਮ ਸੀ ਸਾਡੀ, ਬਹੁਤ ਵਧੀਆ।
ਜੀ। ਅਤੇ ਉੱਧਰ ਫਰੀਦਕੋਟ ਦੀ ਟੀਮ ਦੇ ਵਿੱਚ ਕਿਹੜੇ ਸੀ, ਯਾਦ ਹੈ ਜੀ ਕੁਛ?
ਉਹਦੇ 'ਚ ਸ਼ੀਰਾ ਭਿੰਡਰਾਂ ਵਾਲਾ ਸੀਗਾ ਅਤੇ ਵੀਰੂ ਹੋਣੀ ਹੁੰਦੇ ਸੀਗੇ, ਮੱਖਣ ਚੜੈਕ ਹੋਣੀ ਹੁੰਦੇ ਸੀਗੇ, ਅਤੇ ਇਹ ਇਹ ਜ਼ਿਆਦਾ ਸੀਗੇ।
ਜੀ। ਹਾਂਜੀ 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 ਜੀ। ਅਤੇ ਸਰ ਤੁਹਾਡੇ ਕੋਚ ਕੌਣ ਸੀ ਫਿਰ ਕਬੱਡੀ ਦੇ?
ਕਬੱਡੀ ਦੇ ਕੋਚ ਤਾਂ ਮੈਂ ਸਮਝਦਾ ਵੀ ਦੇਖੋ ਅਸੀਂ ਦੇਖ ਦੇਖ ਕੇ ਸਿੱਖੀ ਆ, ਨਾ ਕਿ ਕਿਸੇ ਨੇ ਕੁਛ ਸਿਖਾਉਣ ਦੀ ਕੋਈ, ਮੈਨੂੰ ਲੱਗਦਾ ਜੇ ਕੋਈ ਸਿਖਾਵੇ ਬੰਦਾ ਸਿੱਖ ਨਹੀਂ ਸਕਦਾ।
ਜੀ।
ਬੰਦਾ ਆਪਦਾ ਅੰਦਰੋਂ ਦੇਖੇ ਨਾ ਵੀ ਮੈਂ ਆਹ ਚੀਜ਼ ਉਹਨਾਂ ਨੇ ਐਂ ਕੀਤੀ ਸੀ, ਮੈਂ ਇੱਦਾਂ ਕਰਨਾ, ਅਤੇ ਮੈਂ ਨਕਲ ਮਾਰ ਕੇ ਜ਼ਿਆਦਾ ਸਿੱਖੀ ਆ ਕਬੱਡੀ।
ਅੰਦਰੋਂ ਚਾਹੀਦਾ, ਜਨੂੰਨ ਚਾਹੀਦਾ ਜੀ। ਹਾਂਜੀ। ਜੀ।
ਇਹ ਐਥਲੈਟਿਕ ਦੇਖੋ, ਐਥਲੈਟਿਕ ਹੁੰਦੀ ਆ ਜਿਹੜੀਆਂ ਉਹਦੇ ਕੋਚਾਂ ਦੀ ਹੁੰਦੀ ਆ ਵੀ ਇੱਦਾਂ ਕੋਈ ਗੋਲ ਦਾ ਸਟਾਈਲ ਦੱਸੋ, ਕੋਈ ਉਹਦੀਆਂ ਤੁਹਾਨੂੰ ਹਫ਼ਤੇ ਦਾ ਸ਼ਡਿਊਲ ਦੋ ਵੀ ਇੱਦਾਂ ਵਰਕ ਕਰਨਾ।
ਹਾਂਜੀ ਹਾਂਜੀ
ਕਬੱਡੀ ਆ ਜਿਹੜੀ ਇੱਕ ਨਾ, ਇਹ ਤੁਹਾਨੂੰ ਮੈਚ ਦੇਖ ਦੇਖ ਕੇ ਪਤਾ ਲੱਗਦਾ ਵੀ ਫਲਾਣਾ ਪਲੇਅਰ ਕਿੱਦਾਂ ਟੱਚ ਕਰਦਾ, ਉਹ ਕਿੱਧਰ ਨੂੰ ਭੱਜਦਾ, ਉਹਨੂੰ ਕਿਵੇਂ ਫੜਨਾ।
ਹਾਂਜੀ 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 ਹਾਂਜੀ
ਅਤੇ ਮੈਂ ਜ਼ਿਆਦਾ ਮੈਂ ਸਟੋਪ ਹੀ ਕਰਦਾ ਸੀ, ਰੇਡ ਨਹੀਂ ਪਾਈ।
ਹਾਂਜੀ
ਮੈਂ ਦੇਖਦਾ ਸਟੋਪ ਬੰਦੇ ਨੂੰ ਕਿਵੇਂ ਕਰਨੀ, ਉਹ ਪਲੇਅਰ ਟੱਚ ਕਿਵੇਂ ਕਰਦਾ।
ਜੀ ਜੀ
ਮੈਂ ਆਪਣੇ ਆਪ ਹੀ, ਮੈਂ ਆਪਦਾ ਕੋਚ ਆਪ ਹੀ ਹਾਂ ਮੈਨੂੰ ਲੱਗਦਾ ਕਬੱਡੀ ਦਾ।
ਜੀ ਜੀ। ਸਰ ਤੁਹਾਡੀ ਜ਼ਿੰਦਗੀ ਦੇ ਕੋਈ ਅਹਿਮ ਪਲ, ਯਾਦਗਾਰੀ ਪਲ, ਜਿਨ੍ਹਾਂ ਦੇ ਨਾਲ ਮਤਲਬ ਕਿ ਤੁਹਾਨੂੰ ਇੱਕ ਤਰ੍ਹਾਂ ਦੀ ਐਨਰਜੀ ਵੀ ਪੂਰੀ ਮਿਲੀ ਹੋਵੇ ਅਤੇ ਤੁਹਾਡਾ ਨਾਮ ਵੀ ਕਬੱਡੀ ਖੇਤਰ ਦੇ ਵਿੱਚ ਇੱਕ ਲਗਤ ਉੱਭਰ ਕੇ ਸਾਹਮਣੇ ਆਇਆ ਹੋਵੇ, ਕੋਈ ਇੱਦਾਂ ਦੇ ਪਲ ਤੁਹਾਡੀ ਜ਼ਿੰਦਗੀ ਦੇ ਕਬੱਡੀ ਵਿੱਚ?
ਮੈਂ ਜਦੋਂ ਟ੍ਰੇਨਿੰਗ ਕਰਦਾ ਸੀ ਨਾ ਹੁਸ਼ਿਆਰਪੁਰ, ਸਾਡਾ ਮੈਚ ਡਗਾਣੇ ਪਿੰਡ ਦੇ ਵਿੱਚ ਹੋਇਆ।
ਜੀ।
ਮੈਨੂੰ ਨਹੀਂ ਸੀ ਪਤਾ ਕਿਹੜੇ ਕਿਹੜੇ ਪਲੇਅਰ ਆਉਣੇ ਆ ਉੱਥੇ, ਅਤੇ ਸਾਡਾ ਮੈਚ ਸਟਾਰਟ ਹੋ ਗਿਆ।
ਹਾਂਜੀ ਹਾਂਜੀ।
ਸਾਡੇ ਵੱਲ ਵੀ ਚੰਗੀ ਟੀਮ ਸੀ, ਉੱਧਰ ਵੀ ਉਹਨਾਂ ਨੇ ਪ- ਪੂਰੇ ਪਲੇਅਰ ਇਕੱਠੇ ਕੀਤੇ ਸੀਗੇ।
ਇਹ ਤੁਹਾਡੀ ਟੀਮ ਕਿਹੜੀ ਸੀ ਜੀ?
ਸਾਡੇ ਹੁਸ਼ਿਆਰਪੁਰ ਜਹਾਨ ਖੇਲਣ ਵਾਲੀ ਸੀਗੀ।
ਜੀ।
ਉਹ ਡਗਾਣੇ ਪਿੰਡ ਵਾਲਿਆਂ ਨੇ ਵੀਹ ਮੁੰਡੇ ਇਕੱਠੇ ਕਰਕੇ ਸਾਰੇ ਉੱਧਰੋਂ, ਫਿੱਡੂ ਹੋਣੀ ਵੀ ਬਾਅਦ 'ਚ ਪਤਾ ਲੱਗਿਆ ਵੀ ਫਿੱਡੂ ਆ, ਮੈਨੂੰ ਤਾਂ ਉਦੋਂ ਪਤਾ ਨਹੀਂ ਸੀ ਕੌਣ ਨੇ।
ਜੀ। ਹਾਂਜੀ।
ਅਤੇ ਮੈਚ ਸਾਡਾ ਹੋਇਆ ਉੱਥੇ, ਅਤੇ ਪੂਰਾ ਬਰਾਬਰ ਮੈਚ ਚੱਲ ਰਿਹਾ ਸੀਗਾ।
ਜੀ। ਹਾਂਜੀ ਹਾਂਜੀ।
ਅਤੇ ਉੱਥੇ ਮੈਂ ਫਿੱਡੂ ਨੂੰ ਚਾਰ ਜੱਫੇ ਲਾਏ, ਅਸੀਂ ਅੱਠ ਪੁਆਇੰਟਾਂ 'ਚ ਜਿੱਤ ਗਏ।
ਜੀ।
ਉਹ ਮੈਨੂੰ ਨਹੀਂ ਪਤਾ ਕਿੰਨੀ ਕੁ ਬੱਲੇ ਬੱਲੇ ਹੋਈ, ਮੈਨੂੰ ਬਾਅਦ 'ਚ ਪਤਾ ਲੱਗਿਆ ਤੁਹਾਡਾ ਤਾਂ ਤੂੰ ਤਾਂ ਬਹੁਤ ਤਗੜਾ ਖੇਡਿਆ, ਮੈਨੂੰ ਤਾਂ ਪਤਾ ਨਹੀਂ ਸੀਗਾ।
ਜੀ। ਜੀ। ਜੀ।
ਅਤੇ ਮੈਂ ਫਿੱਡੂ ਵੀ ਨੋਰਮਲ ਸੀਗਾ ਵੀ ਆਮ ਪਲੇਅਰਾਂ ਨੂੰ ਲੱਗਿਆ ਮੈਨੂੰ, ਅਤੇ ਮੈਂ ਉਹਨੂੰ ਚਾਰੇ ਵਾਰ ਲੱਗਿਆ, ਚਾਰੇ ਵਾਰ ਫੜ ਲਿਆ।
ਹਾਂਜੀ ਹਾਂਜੀ। ਜੀ।
ਉਹਦੀ ਬਦੌਲਤ ਫਿਰ ਮੈਨੂੰ ਇੰਗਲੈਂਡ ਦੇ ਕੈਂਪ 'ਚ ਵੀ ਲੈ ਗਏ, ਜਲੰਧਰ ਲੱਗੇ ਸਤੱਤਰ ਟੀਮ ਗਈ ਸੀ ਇੰਗਲੈਂਡ 'ਚ, ਜੱਸਾ ਮੰਡੀਆਂ ਵਾਲਾ ਮੈਨੂੰ ਲੈ ਗਿਆ ਉੱਥੋਂ ਆ ਕੇ।
ਹਾਂਜੀ। ਜੀ। ਹਾਂਜੀ ਹਾਂਜੀ।
ਚਲੋ ਜਾ ਤਾਂ ਨਹੀਂ ਮੈਂ ਸਕਿਆ, ਉਹ ਚਲੋ ਹੁੰਦਾ ਜਿੱਦਾਂ ਟੀਮਾਂ ਦੇ ਵਿੱਚ।
ਜੀ। ਹਾਂਜੀ, ਚਲੋ ਬਿਲਕੁਲ ਜੀ।
ਹਾਂ, ਅਤੇ ਪਰ ਉਹ ਮੈਚ ਮੈਨੂੰ ਬਾਅਦ ਵਿੱਚ ਅਸੀਂ ਉੱਥੇ ਜਦੋਂ ਆ ਗਏ ਨਾ ਟ੍ਰੇਨਿੰਗ ਸੈਂਟਰ 'ਚ, ਉੱਥੇ ਕਵੀ ਦਰਬਾਰ ਹੋਇਆ ਅਤੇ ਸੀਗੇ ਢਾਡੀ ਲੱਗੇ ਗੋਲਬੜੀਏ।
ਹਾਂਜੀ। ਹਾਂਜੀ।
ਉੱਥੇ ਸਾਡੇ ਜਿਹੜਾ ਇੰਚਾਰਜ ਸੀ ਸੀ ਡੀ ਬੱਲ ਸੀਗਾ, ਹਰਵੰਸ ਸਿੰਘ ਬੱਲ ਸੱਜਲਵੱਡੀ ਦਾ ਸੀਗਾ।
ਹਾਂਜੀ ਹਾਂਜੀ।
ਉਹਨੇ ਸਪੀਚ ਉੱਥੇ ਮਾਈਕ 'ਤੇ ਕੀਤਾ ਗੱਲ, ਕਹਿੰਦਾ ਉਹਦਾ ਗਲਾ ਬੈਠਾ ਸੀਗਾ, ਕਹਿੰਦਾ ਕੱਲ੍ਹ ਸਾਡਾ ਮੈਚ ਹੋਇਆ, ਸਾਡੇ ਰਿਸ਼ਪਾਲ ਬਿੱਲਾ ਜਿਹੜਾ ਸਾਡੇ ਆਰ ਟੀ ਸੀ ਦਾ, ਐਡਾ ਤਕੜਾ ਮੈਚ ਖੇਡਿਆ ਇਹਨੇ, ਕਹਿੰਦਾ ਕਹਿੰਦਾ ਬਸ ਤੁਸੀਂ ਪੁੱਛੋ ਨਾ, ਕਹਿੰਦਾ ਉੱਦਾਂ ਸਾਡਾ ਬਹੁਤ ਜ਼ੋਰ ਲੱਗਿਆ, ਕਹਿੰਦਾ ਕੱਲ੍ਹ ਦਾ, ਕਹਿੰਦਾ ਉਹ ਸਨਮਾਨਿਤ ਕਰਨ ਵਾਲਾ।
ਜੀ। ਹਾਂਜੀ। ਜੀ। ਜੀ। ਜੀ।
ਉਹਨੇ ਇੱਕ ਗੱਲ ਕਹੀ, ਕਹਿੰਦਾ ਉਹ ਜੇ ਮਾਂ ਹੁਣ ਰਿਸ਼ਪਾਲ ਵਰਗੇ ਤਾਂ ਮਾਮਾ ਪੁੱਤੋਂ ਜੰਮਣੋਂ ਹੀ ਹਟ ਗਿਆ, ਕਹਿੰਦਾ ਕਹਿੰਦਾ ਉਹਨੇ ਗੱਲ ਕਹੀ, ਮੈਨੂੰ ਯਾਦ ਆ ਇਹ ਗੱਲ ਹੈ ਨਾ, ਇਹ ਕੁਦਰਤੀ ਪਰਮਾਤਮਾ ਵੱਲੋਂ ਹੁੰਦਾ ਸਾਰਾ ਕੁਛ ਨਾ।
ਜੀ। ਆਹਾ। ਜੀ।
ਹਾਂ ਹਾਂ।
ਹਾਂਜੀ ਹਾਂਜੀ, ਹੁੰਦਾ ਪਰਮਾਤਮਾ ਵੱਲੋਂ ਜੀ, ਬਿਲਕੁਲ ਜੀ। ਅਤੇ ਤੁਹਾਡੇ ਸਨਮਾਨ ਸਰ ਫਿਰ ਕਿੱਥੇ ਕਿੱਥੇ ਹੋਏ?
ਦੇਖੋ ਸਨਮਾਨ ਤਾਂ ਛੋਟੇ ਮੋਟੇ ਤਾਂ ਹੁੰਦੇ ਰਹੇ ਆ, ਪਰ ਵੱਡਾ ਸਨਮਾਨ ਜਿਹੜਾ ਮੇਰਾ, ਮੈਂ ਕਹਿੰਦਾ ਜਦੋਂ ਮੈਨੂੰ ਪਬਲਿਕ ਨੇ ਜਦੋਂ ਰਿਸ਼ਪਾਲ ਬਿੱਲਾ ਕਹਿਣਾ, ਰਿਸ਼ਪਾਲ ਬਿੱਲਾ ਆਇਆ ਇੱਥੇ, ਆਇਆ ਨਹੀਂ ਆਇਆ ਯਾਰ ਅੱਜ ਤੱਕ ਕੀ ਮੈਚ ਦੇਖਣਾ ਤੇ ਬਿੱਲਾ ਨਹੀਂ ਆਇਆ ਅੱਜ।
ਜੀ। ਹਾਂਜੀ ਹਾਂਜੀ। ਹਾਂਜੀ।
ਅਤੇ ਉਹ ਮੈਚ ਮੇਰਾ ਜਿਹੜਾ ਸੀਗਾ ਨਾ ਦੇਖਣ ਵਾਲੇ ਲੋਕ ਜਿਹੜਾ ਨਾਂ ਲੈ ਕੇ ਮੈਨੂੰ ਬਿੱਲਾ ਬਿੱਲਾ ਰਿਸ਼ਪਾਲ ਬਿੱਲਾ ਰਿਸ਼ਪਾਲ ਬਿੱਲਾ ਲੰਘਣਾ, ਉਹਦਾ ਸਭ ਤੋਂ ਵੱਡਾ ਸਨਮਾਨ ਉਹੀ ਸੀਗਾ।
ਹਾਂਜੀ। ਜੀ ਜੀ। ਸਰ, ਤੁਹਾਡੇ ਦਾਅ ਕਿਹੜੇ ਸੀ ਜਿਹੜੇ ਉੱਤਮ ਦਾਅ ਸੀ ਜਿਹੜੇ, ਕਿਉਂਕਿ ਬਲਵਿੰਦਰ ਫਿੱਡੂ ਜੀ ਨੂੰ ਜੱਫਾ ਲਾਉਣਾ ਵੀ ਹਰ ਇੱਕ ਖਿਡਾਰੀ ਦੇ ਵੱਸ ਦਾ ਰੋਗ ਨਹੀਂ ਸੀ, ਅਤੇ ਪਰ ਤੁਸੀਂ ਉਹਨਾਂ ਨੂੰ ਵੀ ਵੀ ਜੱਫੇ ਲਾਏ, ਅਤੇ ਕਿਹੜੇ ਦਾਅ ਵਰਤੇ ਤੁਸੀਂ?
ਦੇਖੋ ਦਾ ਦਾ ਨਹੀਂ ਬਿਲਕੁਲ। ਦੇਖੋ ਸਭ ਤੋਂ ਪਹਿਲਾਂ ਮੇਰਾ ਦਾ ਤਾਂ ਗੁੱਟ ਸੀਗਾ, ਜਦੋਂ ਮੈਨੂੰ ਟੈ ਕੋਈ ਟੱਚ ਕਰਦਾ ਸੀ ਮੈਂ ਗੁੱਟ ਨੱਪ ਲੈਂਦਾ ਸੀਗਾ, ਔਰ ਮੇਰਾ ਚੀੜਾ ਗੁੱਟ ਸੀ ਇੰਨਾ, ਮੈਂ ਗ੍ਰਿਪ ਇੰਨਾ ਸੀ, ਮੈਂ ਗੁੱਟ ਛੱਡਦਾ ਸੀ ਜਿੰਨਾ ਮਰਜ਼ੀ ਬੰਦਾ ਜ਼ੋਰ ਲਾ ਲੇ।
ਜੀ। ਹਾਂਜੀ ਹਾਂਜੀ। ਜੀ।
ਫਿਰ ਸਾਡਾ ਮੌਸਮ ਦੇ ਹਿਸਾਬ ਨਾਲ ਜੇ ਤਾਂ ਗਰਮੀ ਆ ਤਾਂ ਤਾਂ ਫਿਰ ਜ਼ਰੂਰ ਮੈਂ ਖੁੱਚ ਪੱਟਣੀ ਸਿੱਖੀ ਹੋਈ ਸੀਗੀ ਇੱਕ ਵੀ ਖੁੱਚ ਕਿਵੇਂ ਪੱਟਣੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ।
ਗਰਮੀ 'ਚ ਗੁੱਟ ਨਹੀਂ ਰਹਿੰਦਾ, ਹੱਥ ਸਲਿੱਪ ਕਰ ਜਾਂਦਾ, ਖੁੱਚ ਪੱਟੋ ਬੰਦਾ ਜਾਂਦਾ ਨਹੀਂ ਹੈਗਾ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ।
ਗਰਮੀ 'ਚ ਗੁੱਟ ਮਤਲਬ ਗਰਮੀ 'ਚ ਖੁੱਚ ਪੱਟ ਲੈਣੀ, ਸਿਆਲਾਂ 'ਚ ਜੋ ਮਰਜ਼ੀ ਆ ਖੁੱਚ ਆ ਗਈ ਗੁੱਟ ਆ ਗਿਆ, ਉਹ ਦਾ ਸਾਡੇ ਪੱਕੇ ਸੀਗੇ।
ਹਾਂਜੀ। ਉਹੀ ਚੱਲ ਜਾਂਦਾ ਸੀ।
ਫਿਰ ਕੋਈ ਇੱਦਾਂ ਸਟਰਗਲ ਹੁੰਦੇ ਹੁੰਦੇ ਬਾਂਹ ਹੀ ਝਾੜ ਕੇ ਲੱਤ ਲਾਣੀ ਟੰਗੀ, ਉਹ ਸਿੱਟ ਲੈਣਾ।
ਜੀ।
ਇਹ ਸਾਡੇ ਤਿੰਨ ਕੁ ਦਾਅ ਸੀਗੇ ਮੇਰੇ।
ਜੀ, ਬਸ ਜਿਹੜਾ ਮੌਕਾ ਲੱਗਦਾ ਦਾਅ ਉਹੀ ਮਾਰ ਜਾਣਾ ਤੁਸੀਂ।
ਹਾਂ, ਦਾ ਮੌਕੇ ਮੁਤਾਬਕ ਜਿਹੜਾ ਚੱਲਦਾ, ਕਈ ਵਾਰੀ ਖੁੱਚ ਨੂੰ ਪੈਣਾ, ਅਗਲੇ ਪਿੱਛੇ ਹਟ ਜਾਣਾ, ਫਿਰ ਮੂਹਰੇ ਘੇਰ ਲੈਣਾ, ਫਿਰ ਭੱਜਣਾ, ਫਿਰ ਗੁੱਟ ਆ ਜਾਣਾ, ਅਤੇ ਫਿਰ ਗੁੱਟ ਛੁੱਟ ਜਾਣਾ, ਫਿਰ ਉਹ ਟੰਗ ਹੀ ਲਾ ਕੇ ਸੁੱਟ ਲੈਣਾ।
ਜੀ। ਹਾਂਜੀ ਹਾਂਜੀ। ਹਾਂਜੀ। ਜੀ, ਇਹਦਾ ਸੀ।
ਇਹ ਸਾਰੇ ਦਾ ਸੀਗੇ।
ਅਤੇ ਸਰ ਖੁਰਾਕ ਕੀ ਲੈਂਦੇ ਸੀ ਤੁਸੀਂ?
ਅਤੇ ਉਹ ਖੁਰਾਕ ਸਾਡੀ ਸਿੰਪਲ ਸੀ, ਜਿੱਦਾਂ ਅੱਜ ਕੱਲ੍ਹ ਲੋਕ ਲੈਂਦੇ, ਅਸੀਂ ਤਾਂ ਸਿੰਪਲ ਖੁਰਾਕ ਸੀ ਸਾਡੀ, ਦੁੱਧ ਘਿਓ ਖੋਆ ਖਾ ਜਿਹੜਾ ਨਾ ਆਮ ਚਿਕਨ ਚੁੱਕਨ ਲੈ ਲੈਣਾ, ਅਤੇ ਸਬਜ਼ੀਆਂ ਸੁਬਜ਼ੀਆਂ ਵਧੀਆ, ਜਾਣੀ ਪੂਰੀ ਵਧੀਆ ਡਾਈਟ ਆਪਣੀ, ਸਿੰਪਲ ਡਾਈਟ ਨੇਚਰਲੀ ਉਹ ਡਾਈਟ ਸੀ ਸਾਡੀ।
ਹਾਂਜੀ। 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 ਨੇਚਰਲੀ ਸੀ ਜੀ। ਜੀ।
ਅਤੇ ਨਾ ਕੋਈ ਹੋਰ ਅਸੀਂ ਕੋਈ ਕੋਈ ਨਾ ਟੀਕਾ ਨਾ ਕੋਈ ਗੋਲੀ ਸੀ ਸਾਡੇ ਕੋਲ, ਨਾ ਪਤਾ ਹੀ ਸਾਨੂੰ ਉਸ ਵੇਲੇ ਦਾ।
ਹਾਂਜੀ ਹਾਂਜੀ ਹਾਂਜੀ।
ਉਹ ਸਾਡੀ ਸਿੰਪਲ, ਔਰ ਮਿਹਨਤ ਜ਼ਰੂਰ ਕਰਦੇ, ਮਿਹਨਤ ਪੂਰੀ ਠੋਕ ਕੇ ਕਰਦੇ ਸੀ ਅਸੀਂ।
ਜੀ। ਅਤੇ ਮਿਹਨਤ ਕਰਦੇ ਕਿੱਥੇ ਸੀ? ਹੁਣ ਤਾਂ ਜਿਵੇਂ ਸਟੇਡੀਅਮ ਵਗੈਰਾ, ਜਿੰਮ ਵਗੈਰਾ ਬੜਾ ਕੁਛ ਆ ਗਿਆ ਜੀ।
ਤੇ ਤੁਹਾਡੇ ਫਿਰ ਤੁਸੀਂ ਕਿੱਥੇ ਦੌੜਾਂ ਲਾਉਂਦੇ ਸੀ?
ਉਦੋਂ ਤਾਂ ਅਸੀਂ ਸੂਏ, ਸਾਡੇ ਪਿੰਡ ਸੂਏ ਸੀਗੇ, ਗਰਾਊਂਡਾਂ ਹੈ ਨਹੀਂ ਸੀਗੀਆਂ।
ਹਾਂਜੀ, ਉਹਦੇ ਪਟੜੀਆਂ ਦੇ ਭੱਜਦੇ
ਸੂਏ 'ਤੇ ਜਾਣਾ, ਮੋਟਰ 'ਤੇ ਸਾਡਾ ਵੇਟ ਰੱਖਿਆ ਹੁੰਦਾ ਸੀ ਪੰਜਾਹ ਸੱਠ ਕਿੱਲੋ, ਅਤੇ ਨਾਲ ਦੋ ਤਿੰਨ ਮੁੰਡੇ ਲੈ ਕੇ ਅਸੀਂ ਤੁਰ ਪੈਣਾ ਅਤੇ ਉਹ ਸੂਏ 'ਤੇ ਭੱਜ ਕੇ ਉੱਥੇ ਐਕਸਰਸਾਈਜ਼ ਦੋ ਤਿੰਨ ਘੰਟੇ ਕਰਕੇ ਸਪਰਿੰਟਾਂ ਲਾਉਣੀਆਂ, ਡੱਡੂ ਛੜਪੇ ਲਾਉਣੇ, ਡੰਡ ਡੁੰਡ ਲਾਉਣੇ, ਵੇਟ ਕਰਨਾ, ਅਤੇ ਉਹ ਉਹੀ ਸਾਡੀ ਸੂਏ ਹੀ ਸਾਡੀ ਗਰਾਊਂਡਾਂ ਸੀਗੀਆਂ, ਉਹੀ ਪੱਟੜੀ ਪੁੱਟੜੀ ਜੀ।
ਜੀ। ਹਾਂਜੀ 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 ਜੀ ਜੀ, ਉੱਥੇ ਤੁਸੀਂ ਜ਼ਿਆਦਾ
ਉੱਥੇ ਸਾਰਾ ਕੁਛ ਐਕਸਰਸਾਈਜ਼ ਕਰਕੇ ਆ ਕੇ ਘਰੇ ਆਪਣਾ ਨਹਾ ਧੋ ਕੇ ਖਾ ਪੀ ਕੇ ਸੌਂ ਜਾਣਾ।
ਜੀ। ਤੇ ਤੁਹਾਨੂੰ ਸਹਿਯੋਗ ਕਿੰਨਾ ਦਾ ਰਿਹਾ ਜੀ ਹੁਣ ਤੱਕ ਦਾ, ਜਿੰਨਾ ਚਿਰ ਤੁਸੀਂ ਕਬੱਡੀ ਖੇਡੀ ਹੈ ਜੀ?
ਮੈਨੂੰ ਪਹਿਲਾਂ ਸਭ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਬਾਪੂ ਜੀ ਸਰਦਾਰ ਗੁਰਮੇਲ ਸਿੰਘ, ਸਾਡੇ ਉਹ ਜਿੰਨੇ ਵੀ ਪਲੇਅਰ ਮੇਰੇ ਪੁਰਾਣੇ ਉੱਥੇ ਉਹ ਘਰੇ ਬੈਠੇ ਸੀ, ਸੋਹਣੇ ਸਾਡੇ ਮੱਝਾਂ ਮੁੱਝਾਂ ਰੱਖਣਾ ਸ਼ੌਕ ਸੀਗਾ।
ਜੀ ਹਾਂਜੀ। ਹਾਂਜੀ
ਦੇਵੀ ਦਿਆਲ ਉਹਨਾਂ ਵੀ ਜਦੋਂ ਜਾਣਾ ਕਿਤੇ ਲੁਧਿਆਣੇ ਵੱਲ ਨੂੰ, ਉਹ ਵੀ ਉੱਥੇ ਮਿਲ ਕੇ ਵੀ ਬਾਪੂ ਜੀ ਨੂੰ ਮਿਲ ਚੱਲੀਏ।
ਹਾਂਜੀ ਹਾਂਜੀ ਹਾਂਜੀ
ਮੈਂ ਕਹਿੰਦਾ ਮੇਰਾ ਸਭ ਤੋਂ ਵੱਧ ਸਾਨੂੰ ਗਾਈਡ ਵੀ ਉਹਨਾਂ ਨੇ ਕੀਤਾ ਜਦੋਂ ਕੰਮ ਕੁਮ ਕਰਦੇ ਨਾਲ ਘਰੇਲੂ, ਸਾਨੂੰ ਗੱਲਾਂ ਸੁਣਾਉਣੀਆਂ ਕਿਲ੍ਹਾ ਰਾਏਪੁਰ ਦੇ ਟੂਰਨਾਮੈਂਟਾਂ ਦੀਆਂ, ਵੀ ਕੋਈ ਪੱਟੀ ਟੀਮ ਹੁੰਦੀ ਸੀ, ਉਹ ਹੁਸ਼ਿਆਰਪੁਰ ਤੋਖੀ ਸੀ, ਉਹ ਐਂ ਕਬੱਡੀ ਪਾਉਂਦਾ ਸੀਗਾ।
ਹਾਂਜੀ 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 ਹਾਂਜੀ
ਇੱਕ ਕਿਰਪਾਲ ਸਾਧ ਹੁੰਦਾ ਸੀਗਾ, ਉਹ ਐਂ ਪਾਉਂਦਾ ਸੀਗਾ।
ਹਾਂਜੀ ਹਾਂਜੀ
ਉਹਨੂੰ ਫਿਰ ਇੱਕ ਦਲੀਪ ਸਿੰਘ ਸੀਗਾ ਉੱਥੇ ਰਾਏਪੁਰ ਦੇ, ਉਹਨੇ ਪੈਸੇ ਕੱਢ ਕੇ ਦੇਣੇ ਅੰਦਰਲੀ ਜੇਬ 'ਚ ਪਾਉਣਾ ਨੂੰ ਹੱਥ, ਉਹਨੇ ਸੌ ਦਾ, ਲੋਕਾਂ ਨੇ ਕਹਿਣਾ ਵੀ ਸੌ ਦਾ ਨੋਟ ਕੱਢ ਲਿਆ, ਬਾਹਰਲੀ ਪਾਉਣਾ ਵੀ ਹੁਣ ਦਸ ਦਾ ਨੋਟ ਕੱਢ ਲਿਆ।
ਹਾਂਜੀ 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 ਅੱਛਾ,
ਉਹ ਸਾਨੂੰ ਗੱਲਾਂ ਗੁੱਲਾਂ ਨਾ ਇਹ ਅੰਦਰ ਘਰ ਕਰ ਗਿਆ ਵੀ ਯਾਰ ਖੇਡ ਜਿਹੜੀ ਕਬੱਡੀ ਇੱਕ ਕੁਦਰਤੀ, ਫਿਰ ਜਿਹੜੀ ਸਾਡੀ ਬਾਡੀ ਸੀਗੀ ਉਹ 'ਚ ਵੀ ਹੈਗਾ ਸੀ ਕਰੰਟ, ਪਰਮਾਤਮਾ ਵੱਲੋਂ ਹੁੰਦਾ ਇਹ, ਕਿਉਂਕਿ ਤਾਂ ਹੀ ਜੇ ਕੋਈ ਕਰੰਟ ਹੋਊ ਤਾਂ ਹੀ ਉਹ ਛੋਟਾ ਬੱਚਾ ਅੱਗੇ ਵੱਡਾ ਹੁੰਦਾ ਅਤੇ ਗਾਹਾਂ ਉੱਪਰ ਲੈਵਲ 'ਤੇ ਜਾਂਦਾ, ਇਸ ਬਚਪਨ ਤੋਂ ਸ਼ੁਰੂ ਹੋ ਜਾਂਦਾ ਵਿੱਚ।
ਘਰ ਕਰ ਗਿਆ ਸੀ ਜੀ। ਹਾਂਜੀ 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 ਅੱਗੇ ਵੱਡਾ ਹੋਊਗਾ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਸਰ। ਅਤੇ ਸਰ ਇੱਕ ਇਹ ਇੱਦਾਂ ਦਾ ਮੈਚ ਹੈ ਤੁਹਾਡਾ, ਅਸੀਂ ਅਕਸਰ ਸੁਣਦੇ ਰਹਿੰਦੇ ਕਿ ਇੱਕ ਮੈਚ ਦੇ ਵਿੱਚ ਤੁਸੀਂ ਦਸ ਤੋਂ ਵੱਧ ਜੱਫੇ ਲਾਏ, ਅਤੇ ਉਹ ਕਿੱਥੇ ਹੋਇਆ ਸੀ ਅਤੇ ਕਦੋਂ ਹੋਇਆ ਸੀ ਜੀ, ਅਤੇ ਕਿਹਨੂੰ ਜੱਫੇ ਲਾਏ ਤੁਸੀਂ?
ਉਹ ਸੀਜ਼ਨ ਉੱਨੀ ਸੌ ਉਣਾਸੀ ਦੀ ਗੱਲ ਆ ਇਹ।
ਜੀ।
ਅਤੇ ਪਹਿਲਾ ਮੈਚ ਤਾਂ ਸਾਡਾ ਫਗਵਾੜੇ ਕੋਲ ਜਗਪਾਲਪੁਰ ਫਿੱਡੂ ਉਹਨਾਂ ਨਾਲ ਹੋਇਆ, ਮੈਨੂੰ ਦੇਵੀ ਦਿਆਲ ਲੈ ਗਏ ਸੀ ਇੱਥੋਂ ਟੀਮ 'ਚ।
ਜੀ ਜੀ
ਉੱਥੇ ਛੇ ਸੱਤ ਜੱਫੇ ਤਾਂ ਉੱਥੇ ਮੇਰੇ ਫਿੱਡੂ ਇਕੱਲੇ ਨੇ ਮਿਲਾਏ ਸੀ।
ਜੀ।
ਉਦੋਂ ਦਸ ਪੰਦਰਾਂ ਦਿਨ ਬਾਅਦ ਦੁਸਹਿਰਾ ਲੱਗਦਾ ਹੁੰਦਾ ਇੱਥੇ ਚਨਾਰਸ ਮੇਲੇ ਦਾ।
ਜੀ।
ਦੇਵੀ ਦਿਆਲ ਨੇ ਵੀ ਮੈਨੂੰ ਜਦੋਂ ਮੈਂ ਜਾਂਦਾ ਮੈਨੂੰ ਦੇਵੀ ਦਿਆਲ ਕਹਿੰਦਾ ਆਪਾਂ ਉੱਥੇ ਜਾਣਾ। ਮੈਂ ਉੱਦਾਂ ਮੈਂ ਸ਼ਾਟਪੁੱਟ ਵੀ ਕਰਦਾ ਸੀ, ਮੈਂ ਜ਼ਿਆਦਾ ਉੱਧਰ ਸੀ।
ਹਾਂਜੀ ਹਾਂਜੀ
ਅਤੇ ਮੈਂ ਕਿਹਾ ਸਰ ਕੋਈ ਗੱਲ ਨਹੀਂ, ਮੈਂ ਕੋਚ ਸਾਹਿਬ।
ਜੀ।
ਉੱਥੇ ਸਾਡਾ ਮੈਚ ਹੈ ਮੇਲੇ 'ਤੇ, ਚਨਾਰਸ ਮੇਲੇ 'ਤੇ।
ਹਾਂਜੀ।
ਅਤੇ ਮੈਨੂੰ ਯਾਦ ਆ ਵੀ ਫਿੱਡੂ ਨੇ ਜਿੰਨੀਆਂ ਰੇਡਾਂ ਪਾਈਆਂ ਸਿਰਫ ਇੱਕ ਪੁਆਇੰਟ ਮੇਰੇ ਤੋਂ ਲੈ ਕੇ ਚਲੇ ਗਿਆ ਉਦੋਂ ਸਾਰੇ ਮੈਂ ਜੱਫੇ ਲਾਇਆ ਉਹਨੂੰ।
ਜੀ ਜੀ। ਬਾਕੀ ਸਾਰੇ ਜੱਫੇ ਜੀ
ਅਤੇ ਮੈਨੂੰ ਤਾਂ ਬਾਅਦ 'ਚ ਦੱਸਿਆ ਜੱਸੇ ਮੰਡੀ ਵਾਲੇ ਬਾਹਰ ਖੜ੍ਹੇ ਸੀਗੇ ਹੋਰ ਆਪਣੇ ਪੁਰਾਣੇ ਪਲੇਅਰ, ਕਹਿੰਦਾ ਵੀ ਚੌਦਾਂ ਜੱਫੇ ਲਾਏ ਸੀ ਗਿਣੇ ਜਾਂਦੇ ਨੇ।
ਜੀ।
ਅਤੇ ਮੈਨੂੰ ਨਹੀਂ ਪਤਾ ਪੰਜ ਸੀ ਸੱਤ ਸੀ ਕਿੰਨੇ ਸੀ, ਮੈਨੂੰ ਉਹਨਾਂ ਨੇ ਦੱਸਿਆ, ਪਰ ਮੈਨੂੰ ਇੰਨਾ ਜ਼ਿਆਦਾ ਵੀ ਇੱਕ ਪੁਆਇੰਟ ਮੇਰੇ ਤੋਂ ਲੈ ਗਿਆ ਉਹ, ਬਾਕੀ ਸਾਰੀ ਵਾਰ ਫੜਿਆ ਮੈਂ ਸਾਰੀ ਵਾਰ।
ਉਹਨਾਂ ਨੇ ਦੱਸਿਆ ਵੀ ਜੀ, ਸਾਰੀ ਵਾਰੀ ਫੜਿਆ ਜੀ।
ਉਹ ਮੈਂ ਮਤਲਬ ਲੋਕਾਂ ਨੇ ਬੜੀਆਂ ਤਾੜੀਆਂ, ਬੜੇ ਨਾਂ ਹੋਇਆ ਉਹਦੇ 'ਚ, ਪੰਜਾਬ 'ਚ ਹੋ ਗਿਆ ਵੀ ਫਿੱਡੂ ਨੂੰ ਬੰਦ ਕਰਤਾ, ਜਿਵੇਂ ਲੋਕੀ ਗੱਲਾਂ ਕਰਦੇ ਹੁੰਦੇ ਨਾ ਪਲੇਅਰਾਂ 'ਚ ਹੁੰਦਾ ਵੀ ਫਲਾਣੇ ਫਲਾਣੇ, ਇੱਦਾਂ ਚੱਲਦਾ ਰਿਹਾ।
ਜੀ। ਹਾਂ, ਜਿਵੇਂ ਹੁੰਦਾ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ ਬਿਲਕੁਲ ਜੀ। ਅਤੇ ਸਰ ਤੁਸੀਂ ਕਦੋਂ ਤੋਂ ਕਦੋਂ ਤੱਕ ਕਿੰਨਾ ਚਿਰ ਕਬੱਡੀ ਖੇਡੀ ਹੈ ਜੀ?
ਦੇਖੋ, ਵੈਸੇ ਤਾਂ ਬਚਪਨ 'ਚ ਵੀ ਖੇਡਦਾ ਛੋਟੇ ਵਜਨ 'ਚ, ਪਰ ਜਿਹੜਾ ਕਲੱਬ 'ਚ ਮੈਂ ਆ ਗਿਆ, ਜਿਵੇਂ ਪਿੰਡਾਂ ਦੇ ਕਲੱਬਾਂ 'ਚ ਮੈਂ ਬਹੱਤਰ ਤੋਂ ਸਟਾਰਟ ਹੋ ਗਿਆ ਅਤੇ ਫਿਰ ਮੈਂ ਟੋਪ 'ਤੇ ਜਦ ਚੱਲਿਆ ਸਤੱਤਰ ਤੋਂ, ਫਿਰ ਮੈਂ ਸਤਾਸੀ ਤੱਕ ਟੋਪ 'ਤੇ।
ਹਾਂਜੀ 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 ਜੀ
ਅੱਜ ਸਤਾਸੀ 'ਚ ਮੈਂ ਤਕੜਾ ਸੀ। ਇੰਗਲੈਂਡ ਤੋਂ ਆ ਕੇ ਫਿਰ ਮੈਂ ਚਲੋ ਹੁਣ ਮੈਂ ਕਹਿੰਦੇ ਹੁੰਦੇ ਨਾ ਉਹ ਭਰਿਆ ਮੇਲਾ ਛੱਡਣਾ ਚੰਗਾ ਹੁੰਦਾ, ਮੈਂ ਉਹ ਮੈਂ ਛੱਡਣਾ ਨਹੀਂ ਤਾਂ ਮੈਂ ਹੋਰ ਪੰਜ ਚਾਰ ਸਾਲ ਖੇਡ ਸਕਦਾ ਸੀਗਾ।
ਹਾਂਜੀ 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 ਜੀ ਜੀ
ਫਿਰ ਮੈਂ ਆ ਕੇ ਡਿਊਟੀ ਡਿਊਟੀ ਜੁਆਇਨ ਕਰ ਲਈ ਆਪਣੀ ਅਤੇ ਉੱਧਰ ਕੰਮ ਕੁਮ ਸ਼ੁਰੂ ਕੀਤਾ ਅਤੇ ਸਤੱਤਰ ਤੱਕ ਮੈਂ ਕਬੱਡੀ ਜਿਹੜੀ ਹੈ ਨਾ ਵਧੀਆ ਖੇਡੀ ਆ।
ਜੀ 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 ਸਤਾਸੀ ਤੱਕ, ਸਤੱਤਰ ਜੀ?
ਸਤਾਸੀ ਸਤਾਸੀ ਸੌਰੀ ਸਤੱਤਰ ਸਤਾਸੀ।
ਹਾਂਜੀ, ਸਤਾਸੀ ਤੱਕ ਜੀ ਜੀ। ਅਤੇ ਸਰ ਪ- ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਪਰਿਵਾਰ ਵਿੱਚ ਹੁਣ ਤਾਂ ਮੈਂ ਇੱਥੇ, ਮੇਰਾ ਬੇਟਾ ਇੰਗਲੈਂਡ ਆ ਨਾ, ਸੌਰੀ ਉਹਦੇ 'ਚ ਕੈਨੇਡਾ, ਕੈਂਬਰਿਜ, ਟੋਰਾਂਟੋ ਲੱਗ ਗਿਆ।
ਹਾਂਜੀ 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 ਜੀ।
ਬੇਟੀ ਮੈਂ ਵਿਆਹ ਕਰਤਾ ਸੀ ਅਤੇ ਬੇਟੇ ਦਾ ਵਿਆਹ ਵਿਆਹ ਕਰਤਾ ਸੀ।
ਜੀ
ਹੁਣ ਵਿਹਲੇ ਆ ਮੈਂ ਅਤੇ ਮੇਰੀ ਵਾਈਫ ਦੋਨੇ ਇੱਥੇ ਆ ਅਤੇ ਬਾਕੀ ਸਾਡਾ ਵਧੀਆ ਦੋਨਾਂ ਦਾ ਟਾਈਮ ਪਾਸ ਹੁੰਦਾ ਇੱਥੇ।
ਜੀ ਜੀ ਜੀ। ਚਲੋ, ਅਤੇ ਤੁਸੀਂ ਰਿਟਾਇਰਮੈਂਟ ਕਦੋਂ ਲਈ ਅਤੇ ਕਦੋਂ ਹੋਏ ਰਿਟਾਇਰਮੈਂਟ ਅਤੇ ਕਿਸ ਅਹੁਦੇ 'ਤੇ ਹੋਏ?
ਅਤੇ ਮੇਰੀ ਰਿਟਾਇਰਮੈਂਟ ਦੋ ਹਜ਼ਾਰ ਦਸ 'ਚ ਹੋਈ ਆ।
ਜੀ।
ਮੈਂ ਕੋਈ ਗਿਆਰਾਂ ਕੁ ਸਾਲ ਡੀ ਐਸ ਪੀ ਰਿਹਾ ਅਤੇ ਸਾਡੇ ਉਦੋਂ, ਹੁਣ ਤਾਂ ਮੈਂ ਐਸ ਪੀ ਬਣ ਜਾਂਦਾ, ਪਹਿਲਾਂ ਉਹ ਸਾਡੇ ਛੇ ਸਾਲ ਬਾਅਦ ਐਸ ਪੀ ਬਣ ਜਾਂਦੇ ਹੁੰਦੇ ਆ।
ਜੀ। ਜੀ।
ਉਹ ਸਾਡੇ ਕੋਈ ਕੋਰਟਾਂ ਕਾਟਾਂ ਦੇ ਕੇਸ ਚੱਲਦੇ ਰਹੇ ਲੋਕਾਂ ਦੇ ਪਾਈ ਸੀ ਰਿਟਰਨ, ਇਸ ਕਰਕੇ ਸਾਡਾ ਡੀ ਐਸ ਪੀ ਰਹੇ ਰਿਟਾਇਰ ਹੋਇਆ ਮੈਂ। ਮੇਰੇ ਤੋਂ ਜੂਨੀਅਰ ਸਾਰੇ ਉਸੇ ਬਾਅਦ ਪੰਦਰਾਂ ਦਿਨ ਬਾਅਦ ਰਿਟਾਇਰਮੈਂਟ ਤੋਂ ਬਾਅਦ ਸਾਰੇ ਐਸ ਪੀ ਬਣ ਗਏ, ਜਦੋਂ ਪਹਿਲਾਂ ਮੇਰਾ ਨਾਂ ਇੱਕ ਨੰਬਰ 'ਤੇ ਉਹਨਾਂ 'ਚ।
ਐਸ ਜੀ ਜੀ ਸਰ, ਅਤੇ ਅੱਜ ਕੱਲ੍ਹ ਕੀ ਕਰਦੇ ਹੋ ਸਰ ਫਿਰ ਤੁਸੀਂ?
ਧਰਮ ਸਿੰਘ ਜੀ, ਜਦੋਂ ਬੰਦਾ ਵਿਹਲਾ ਹੁੰਦਾ ਕੋਈ ਨਾ ਕੋਈ ਉਹਨਾਂ ਨੂੰ ਬਿਜੀ ਰਹਿਣ ਵਾਸਤੇ ਕਰਨਾ ਪੈਂਦਾ ਮੇਰਾ ਕੁਦਰਤੀ ਪਰਮਾਤਮਾ ਲਈ ਮੈਨੂੰ ਉਹ ਇੱਕ ਜਿਵੇਂ ਗੋਡ ਗਿਫਟ ਹੁੰਦਾ, ਮੈਂ ਜਿਹੜੀ ਗੇਮ ਨੂੰ ਹੱਥ ਪਾਉਣਾ ਮੈਂ ਵਧੀਆ ਖੇਡ ਲੈਂਦਾ।
ਹਾਂਜੀ, ਕਰਨਾ ਪੈਂਦਾ ਜੀ, ਬਿਲਕੁਲ ਸਰ। ਜੀ।
ਅੱਜ ਕੱਲ੍ਹ ਮੈਂ ਗੋਲਫ ਖੇਡਦਾ।
ਜੀ।
ਮੈਨੂੰ ਖੱਡਾ ਸਾਹਿਬ ਨਹੀਂ ਜਿਹੜੇ ਅੱਜ ਕੱਲ੍ਹ ਡੀ I ਜੀ ਲੱਗੇ ਨੇ ਲੁਧਿਆਣੇ, ਉਹਨਾਂ ਨੇ ਮੈਨੂੰ ਸਿਖਾਇਆ ਵੀ ਗੋਲਫ ਖੇਡਿਆ ਕਰ ਇੱਦਾਂ, ਅਤੇ ਉਹ ਹੁਣ ਮੈਂ ਇੰਨੀ ਵਧੀਆ ਗੋਲਫ ਖੇਡਦਾ, ਮੈਂ ਉਹਨਾਂ ਨੂੰ ਵੀ ਹਰਾ ਜਾਂਦਾ ਅਤੇ ਵਧੀਆ ਖੇਡਿਆ ਬੜਿਆ।
ਹਾਂਜੀ ਹਾਂਜੀ ਜੀ। ਜੀ।
ਹਫ਼ਤੇ ਤਿੰਨ ਚਾਰ ਦਿਨ, ਚਾਰ ਕੁ ਦਿਨ ਮੈਂ ਗੋਲਫ ਜਾਂਦਾ, ਜਿਹਦੇ ਸਾਰੇ ਆਰਮੀ ਦੇ ਵੱਡੇ ਵੱਡੇ ਅਫਸਰ ਹੁੰਦੇ ਆ, ਜਨਰਲ, ਬ੍ਰਿਗੇਡੀਅਰ, ਕਰਨਲ, ਉਹਨਾਂ ਨਾਲ ਮੇਰਾ ਹੁੰਦਾ ਫੋਰ ਬਾਲ।
ਜੀ ਜੀ। ਹਾਂਜੀ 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 ਜੀ।
ਫੋਰ ਬਾਲ ਦਾ ਜਾਣੀ ਚਾਰ ਜਣੇ ਇਕੱਠੇ, ਚਾਰ ਤੋਂ ਘੱਟ ਨਹੀਂ ਖੇਡਦੇ ਹੈਗੇ, ਜਾਂ ਦੋ ਜਾਂ ਚਾਰ।
ਜੀ ਜੀ ਸਰ। ਹਾਂਜੀ ਹਾਂਜੀ, ਜਾਂ ਚਾਰ ਜੀ।
ਹਾਂ, ਅਤੇ ਉਹ ਖੇਡਦਾ।
ਜੀ ਹਾਂਜੀ।
ਅਤੇ ਸਵੇਰੇ ਮੈਂ ਡੇਲੀ ਤਕਰੀਬਨ ਜਿਮਖਾਨਾ ਕਲੱਬ ਹੈ ਸਾਡੇ ਇੱਥੇ ਪਟਿਆਲੇ, ਉੱਥੇ ਟੈਨਿਸ, ਲਾਨ ਟੈਨਿਸ ਜਿਹਨੂੰ ਕਹਿੰਦੇ ਆ, ਇਹ ਖੇਡੀਦੀ ਆ।
ਹਾਂਜੀ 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 ਜੀ।
ਅਤੇ ਸਵੇਰੇ ਸੱਤ ਕੁ ਵਜੇ ਅਸੀਂ ਜਾਂਦੇ ਹਾਂ। ਮੈਂ ਮੈਂ ਆਪਣੀ ਵਾਈਫ ਨੂੰ ਦੁਖਨਿਵਾਰਨ ਸਾਹਿਬ ਗੁਰਦੁਆਰਾ ਰਸਤੇ 'ਚ ਆਉਂਦਾ ਸਾਡੇ ਲਾਗੇ ਹੀ ਇੱਥੋਂ, ਅਤੇ ਉੱਥੇ ਲਾ ਜਾਂਦਾ ਅਤੇ ਮੈਂ ਗਰਾਊਂਡ ਚੱਲ ਜਾਂਦਾ, ਅਤੇ ਵਾਪਸੀ 'ਤੇ ਦੋ ਘੰਟੇ ਬਾਅਦ ਮੈਂ ਇਹਨੂੰ ਉੱਥੋਂ ਖੇਡ ਕੇ ਚੱਕ ਕੇ ਘਰੇ ਆ ਜਾਂਦੇ ਹਾਂ ਦੁਖਨਿਵਾਰਨ ਸਾਹਿਬ ਤੋਂ।
ਹਾਂਜੀ ਹਾਂਜੀ ਜੀ ਜੀ ਜੀ।
ਅਤੇ ਇਹ ਸਾਡਾ ਡੇਲੀ ਦਾ ਰੂਟੀਨ ਸਾਡਾ।
ਜੀ। ਅਤੇ ਕੋਈ ਖੇਤੀਬਾੜੀ ਵਗੈਰਾ ਪਿੰਡ ਦੀ ਫਿਰ ਉਹਦਾ ਕਿਵੇਂ ਕਰਦੇ ਹੋ ਜੀ?
ਹਾਂ, ਖੇਤੀਬਾੜੀ ਮੇਰੇ ਉੱਥੇ ਸਾਹਨੇਵਾਲ ਕੋਲ ਮੇਰਾ ਫਾਰਮ ਆ ਅਤੇ ਉੱਥੇ ਮੈਂ ਨੌਕਰ ਰੱਖਿਆ ਆਪਦਾ, ਖੇਤੀ ਮੈਂ ਆਪ ਕਰਾਉਣਾ।
ਜੀ। ਜੀ। ਆਪ ਕਰਾਉਣੀ ਹੈ ਜੀ।
ਸੀਜ਼ਨ ਦੇ ਵਿੱਚ ਜਾ ਕੇ ਝੋਨਾ ਝਾਨਾ ਜਦੋਂ ਲੱਗਦਾ ਉੱਥੇ ਫਿਰ ਮੈਂ ਆਪਣੇ ਫਾਰਮ 'ਤੇ ਜਾ ਕੇ ਰਹਿੰਦਾ ਅਤੇ ਜਦੋਂ ਕਟਾਉਣੀ ਆ ਫੇਰ ਮੈਂ ਉੱਥੇ ਜਾਣਾ।
ਜੀ। ਜੀ।
ਸਪਰੇਆਂ ਸਪਰੂਆਂ ਮੇਰੇ ਹੈਗੇ ਆ ਉੱਥੇ ਦੁਕਾਨ ਵਾਲੇ, ਉਹਨਾਂ ਨੂੰ ਕਹਿ ਦੇਈਦਾ ਵੀ ਆਹ ਦੇ ਦਿਓ, ਆਹ ਸਪਰੇਅ ਕਰ ਦਿਓ, ਨੌਕਰ ਸਪਰੇਆਂ ਕਰਦਾ।
ਜੀ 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 ਉਹ ਕਰੀ ਜਾਂਦੇ ਨੇ ਜੀ।
ਇਵੇਂ ਜਿਵੇਂ ਕਣਕ ਬੀਜ ਕੇ ਸਾਰਾ ਕੁਛ ਵਧੀਆ ਸਾਡਾ ਉਹ ਵੀ ਉੱਥੇ ਸਾਡਾ ਬਣਿਆ ਰੂਟੀਨ, ਕਿਉਂਕਿ ਸਾਹਨੇ ਵਾਲ ਮੇਰਾ ਪਿੰਡ ਹੈ, ਘਰ ਹੈ।
ਜੀ। ਹਾਂਜੀ ਹਾਂਜੀ।
ਅਤੇ ਮੇਰਾ ਨਹੀਂ ਤਾਂ ਮੈਂ ਠੇਕੇ 'ਤੇ ਦੇ ਸਕਦਾ ਸੀ, ਪਰ ਮੇਰਾ ਮੈਂ ਕਹਿੰਦਾ ਜੇ ਉੱਥੇ ਆਉਣ ਜਾਣ ਬਣਿਆ, ਮੈਨੂੰ ਸਾਰੇ ਮਿਲਦੇ ਆ, ਸਾਰੇ ਪੁਰਾਣੇ ਬੰਦੇ ਮਿਲਦੇ ਆ, ਕੋਈ ਕਿਤੇ ਮਿਲਦਾ, ਪੁਰਾਣੀ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਪੁਰਾਣੇ ਪੜ੍ਹੇ ਲਿਖੇ ਨਾਲ ਸਾਡੇ ਉਹ।
ਆਉਣ ਜਾਣ ਬਣਿਆ ਉਹਦੇ ਬਹਾਨੇ। ਬਿ- ਬਿਲਕੁਲ ਸਰ, ਪਿੰਡ ਦੇ ਵਿੱਚ ਆਉਣਾ ਜਾਣਾ ਬਣਿਆ ਰਹਿੰਦਾ ਜੀ। ਹਾਂਜੀ ਸਰ, ਬਿਲਕੁਲ ਜੀ। ਬਿਲਕੁਲ ਸਰ।
ਹਾਂਜੀ,
ਹਾਂਜੀ। ਇਹ ਸਰ, ਇੱਕ ਜਿਸ ਤਰ੍ਹਾਂ ਤੁਹਾਡੇ ਵੇਲੇ ਕਬੱਡੀ ਸੀ, ਕਬੱਡੀ ਸ਼ੌਕ ਦੀ ਸੀ, ਟਾਈਮ ਨਾਲ ਮੈਚ ਸ਼ੁਰੂ ਹੁੰਦੇ, ਟਾਈਮ ਨਾਲ ਮੈਚ ਸਮਾਪਤ ਹੁੰਦੇ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਹੁੰਦਾ ਸੀ, ਕੋਈ ਇੱਕ ਦੂਜੇ ਨੂੰ ਉੱਚਾ ਨੀਵਾਂ ਨਹੀਂ ਬੋਲਦਾ ਸੀ। ਜਦੋਂ ਦਾ ਇੱਕ ਕਬੱਡੀ ਦੇ ਵਿੱਚ ਇਹ ਕਹਿ ਲਈਏ ਵੀ ਪੈਸਾ ਆ ਗਿਆ ਜਾਂ ਇੱਕ ਕਰਵਟ ਲਈ ਹੈ ਸਮੇਂ ਨੇ, ਕਿ ਉਸ ਤੋਂ ਬਾਅਦ ਕਬੱਡੀ ਦੇ ਵਿੱਚ ਕਾਫੀ ਘਾਟਾਂ ਆ ਗਈਆਂ ਨੇ, ਜਿਵੇਂ ਅੱਧੀ ਅੱਧੀ ਰਾਤ ਕਈ ਵਾਰੀ ਚਾਰ ਚਾਰ ਵਜੇ ਜਾਂਦੇ ਰਾਤ ਨੂੰ ਫਾਈਨਲ ਮੈਚ ਹੋਣ ਦੇ, ਅਤੇ ਬਾਕੀ ਖਿਡਾਰੀਆਂ ਦੀ ਖੁਰਾਕ ਬਾਰੇ, ਅਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ? ਅਤੇ ਪਹਿਲਾਂ ਟਾਈਮ ਟੇਬਲ ਹੈ ਜਿਹੜਾ ਕਬੱਡੀ ਦਾ ਜੀ।
ਦੇਖੋ ਦੇਖੋ ਜਿਹੜੀ ਕਬੱਡੀ ਹੈ, ਸਾਡੇ ਵੇਲੇ ਤਾਂ ਪਹਿਲਾਂ ਛੋਟੇ ਵਜਨ ਵਾਲੇ ਮੈਚ ਹੁੰਦੇ ਸੀਗੇ, ਇੱਕ ਸ਼ੋਅ ਮੈਚ ਹੁੰਦਾ ਸੀਗਾ, ਲੋਕ ਉਹਦੀ ਵੇਟ ਕਰਦੇ ਸੀ ਵੀ ਯਾਰ ਇੰਨੇ ਵਜੇ ਸ਼ੋਅ ਮੈਚ ਹੋਣਾ, ਕਿਤੇ ਰਹਿ ਨਾ ਜਾਈਏ ਦੇਖਣ।
ਹਾਂਜੀ ਹਾਂਜੀ। ਜੀ। ਰਹਿਣਾ ਚਾਹੀਦਾ ਦੇਖਣ।
ਹੁਣ ਕਪੂਰਥਲੇ ਅਤੇ ਲੁਧਿਆਣਾ ਦਾ ਮੈਚ ਹੋਣਾ ਸਾਡਾ, ਚਾਹੇ ਅੰਮ੍ਰਿਤਸਰ ਗਏ ਹਾਂ, ਚਾਹੇ ਕਿਤੇ ਜਲੰਧਰ ਵੱਲ ਗਏ ਹਾਂ, ਜਾਂ ਨਕੋਦਰ ਵਾਲੇ ਪਾਸੇ ਖੇਡਣ ਗਏ ਹਾਂ ਇੱਧਰ, ਉਹ ਲੋਕ ਇਕੱਠੇ, ਉਹ ਸਭ ਕੁਝ ਵਿਹਲੇ ਵੁਹਲੇ ਕਰਕੇ ਨਾ ਵੀ ਹਾਂ ਹੁਣ ਮੈਚ ਇੰਨੇ ਵਜੇ ਸਟਾਰਟ ਆ, ਕਿਤੇ ਰਹਿ ਨਾ ਜਾਈਏ, ਇੰਨਾ ਹਜੂਮ ਇਕੱਠਾ, ਲੋਕ ਸਾਹ ਬੰਦ ਕਰਕੇ ਦੇਖਦੇ ਸੀਗੇ।
ਹਾਂਜੀ। ਹਾਂਜੀ ਹਾਂਜੀ। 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 ਜੀ।
ਸਾਨੂੰ ਵੀ ਬੜਾ ਸ਼ੌਕ ਹੁੰਦਾ ਜਦੋਂ ਪੁਆਇੰਟ ਲੈਣਾ, ਤਾੜੀਆਂ ਵੱਜਣੀਆਂ, ਸਾਨੂੰ ਅੰਦਰੋਂ ਐਂ ਫੁੱਲ ਜਾਣਾ ਵੀ ਯਾਰ ਵਾਕਈ ਕੁਛ ਹੈਗਾ ਇਹਦਾ ਨਾ।
ਹਾਂਜੀ ਹਾਂਜੀ
ਅਤੇ ਉਸ ਉਹ ਟਾਈਮ ਸਾਨੂੰ ਤਾਂ ਐਂ ਲੱਗਦਾ ਵੀ ਯਾਰ ਉਹ ਟਾਈਮ ਹੀ ਬਹੁਤ ਹੀ ਵਧੀਆ ਸੀਗਾ ਜਾਂ ਸਾਡੇ ਵੇਲੇ ਦਾ, ਸਭ ਤੋਂ ਪਹਿਲਾਂ ਸ਼ਾਇਦ ਉਦੋਂ ਵਧੀਆ ਹੋਵੇ, ਹੁਣ ਵਾਲੇ ਕਹਿੰਦੇ ਸਾਡਾ ਟਾਈਮ ਵਧੀਆ ਸੀ ਕਿ ਸਾਡਾ ਟਾਈਮ ਵਧੀਆ।
ਵਧੀਆ ਸੀ। ਹਾਂਜੀ ਹਾਂਜੀ। ਹਾਂਜੀ। ਵਧੀਆ ਜੀ, ਬਿਲਕੁਲ ਜੀ।
ਅਤੇ ਪਰ ਜਿਹੜਾ ਦਿਨ ਦਾ ਮੈਚ ਹੈ ਨਾ, ਉਹ ਚਾਰ ਕੁ ਵਜੇ ਸਟਾਰਟ ਹੁੰਦਾ ਸਾਡਾ ਮੈਚ, ਅਤੇ ਘੰਟੇ 'ਚ ਮੈਚ ਖਤਮ ਹੋ ਜਾਂਦਾ ਸੀਗਾ, ਵੀਹ ਪੰਜ ਵੀਹ ਪੌਣਾ ਘੰਟਾ ਲਾਉਂਦੇ।
ਹਾਂਜੀ। ਹਾਂਜੀ। ਹਾਂਜੀ।
ਅਤੇ ਉਹ ਦਿਨ ਖੜ੍ਹੇ ਖੜ੍ਹੇ ਲੋਕੀ ਮੈਚ ਦੇਖ ਕੇ ਨਾ ਆਪਣੇ ਘਰਾਂ ਨੂੰ ਤੁਰ ਪਏ, ਲੋਕੀ ਗੱਲਾਂ ਕਰਦੇ ਜਾਂਦੇ।
ਕਰਨ ਨੂੰ
ਜਿਹੜਾ ਹੁਣ ਮੈਂ ਦੇਖਦਾ ਮੈਚ ਰਾਤ ਨੂੰ ਸੱਤ ਅੱਠ ਵਜੇ ਸ਼ੁਰੂ ਕਰਕੇ ਦੋ ਤਿੰਨ ਚਾਰ ਵੱਜ ਜਾਂਦੇ ਆ, ਉਹਨੂੰ ਕੌਣ ਦੇਖਦਾ ਹੋਊਗਾ?
ਹਾਂਜੀ। ਜੀ ਬਿਲਕੁਲ ਜੀ।
ਇਹਦਾ ਮਤਲਬ ਪੈਸਾ, ਜਿਹੜੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਇਹ ਮੈਚ ਰਾਤ ਨੂੰ ਕਿਹਨੂੰ ਦਿਖਾਉਂਦੇ ਆ।
ਹਾਂਜੀ। ਜੀ।
ਇਹਦਾ ਪੈਸਾ ਵੇਸਟ ਕਰਨ ਵਾਲੀ ਗੱਲ ਹੈ ਇੱਕ।
ਬਿਲਕੁਲ ਜੀ।
ਤੁਸੀਂ ਨਾ ਉਹ ਕਿਸੇ ਰਿਸਪੈਕਟ ਕਰਦੇ ਆ, ਕਿਸੇ ਰੈਫਰੀ ਦੀ ਰਿਸਪੈਕਟ ਨਹੀਂ ਕਰਦੇ, ਕਿਸੇ ਕੋਚ ਦੀ ਨਹੀਂ ਕਰਦੇ ਹੈਗੇ, ਧੱਕੇ ਮਾਰਦੇ ਗਰਾਊਂਡਾਂ 'ਚ, ਇਹ ਬੜੀ ਮਾੜੀ ਗੱਲ ਆ।
ਜੀ। ਮਾੜੀ ਗੱਲ ਹੈ, ਬਿਲਕੁਲ ਜੀ, ਬਿਲਕੁਲ
ਅਤੇ ਉਹ ਕਹਿੰਦੇ ਵੀ ਸਾਡਾ ਬਸ ਸਾਨੂੰ ਪੈਸਾ ਚਾਹੀਦਾ, ਨਸ਼ੇ ਨਾਲ ਰੱਜੇ ਹੁੰਦੇ ਆ, ਕਿਸੇ ਦੀ ਗੱਲ ਨਹੀਂ ਸੁਣਦੇ, ਟੱਕਰਾਂ ਮਾਰਦੇ ਫਿਰਦੇ ਆ।
ਜੀ।
ਮੈਂ ਦੇਖਿਆ ਐਡੀ ਕਬੱਡੀ ਟੱਕਰਾਂ ਮਾਰ ਮਾਰ ਬੰਦਾ ਸਿਰ ਮਾਰ ਮਾਰ ਭਿੜਦੇ, ਜਿਵੇਂ ਭੇਡੂ ਭਿੜਦੇ ਹੁੰਦੇ ਆ, ਇਹ ਤਾਂ ਮੈਂ ਨਸ਼ੇ 'ਚ ਕਰਦੇ ਗੱਲ ਹੈ ਨਾ।
ਹਾਂਜੀ ਹਾਂਜੀ।
ਇਹ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ, ਔਰ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਪਲੇਅਰ ਨੂੰ ਅੱਜ ਕੱਲ੍ਹ ਦਿਆਂ ਨੂੰ, ਅਤੇ ਤਾਂ ਹੀ ਤੁਹਾਡਾ ਮਾਣ ਸਤਿਕਾਰ ਉਹ ਨਹੀਂ ਲੋਕੀ ਦੇਖ ਕੇ ਮੈਚ ਤੁਰ ਜਾ, ਬਾਕੀ ਉਹਨੂੰ ਜੋ ਲਫ਼ਜ਼ ਬੋਲਦੇ ਆ ਆਪਾਂ ਦੱਸ ਨਹੀਂ ਸਕਦੇ ਕੀ ਕਹਿੰਦੇ ਹੈ ਨਾ।
ਜੀ। ਹਾਂਜੀ। ਬ- ਬਿਲਕੁਲ ਸਰ, ਬਿਲਕੁਲ।
ਹਾਂ, ਪਿਆਰ ਨੂੰ ਪਿਆਰ, ਬਿਲਕੁਲ ਹਾਂ, ਤਾਂ ਹੀ ਤੁਹਾਡਾ ਪਿਆਰ ਹੁੰਦਾ ਜੇ ਤੁਸੀਂ ਸਾਰੇ ਲੋਕਾਂ ਨੂੰ ਪਿਆਰ ਕਰੋਗੇ।
ਪਿਆਰ ਨੂੰ ਪਿਆਰ ਮਿਲਦਾ ਜੀ, ਸਤਿਕਾਰ ਨੂੰ ਸਤਿਕਾਰ ਮਿਲਦਾ ਜੀ। ਬਿਲਕੁਲ ਸਰ। ਹਾਂਜੀ ਹਾਂਜੀ।
ਮੈਂ ਦੇਵੀ ਦਿਆਲ ਦੀ ਕਬੱਡੀ ਦਾ ਦੇਖਦਾ ਹੁੰਦਾ ਸੀ ਨਾ, ਦੇਵੀ ਦਿਆਲ ਨੇ ਕਬੱਡੀ ਪਾਉਣ ਜਾਣਾ ਜਾਂ ਲੋਕਾਂ ਨੇ ਸਾਹ ਬੰਦ ਕਰ ਲੈਂਦੇ।
ਜੀ। ਹਾਂਜੀ।
ਕਬੱਡੀ ਲੈ ਪੁਆਇੰਟ ਲੈ ਕੇ ਉਹਨੇ ਥਾਪੀ ਨਹੀਂ ਮਾਰਨੀ ਕੁਛ ਨਹੀਂ, ਹੱਥ ਖੜੇ ਕਰ ਕਰਕੇ ਇੱਦਾਂ ਆਉਣਾ ਵੀ ਇੱਦਾਂ ਨਾ, ਲੋਕਾਂ ਨੂੰ ਕਹਿੰਦੇ ਵੀ ਲੋਕਾਂ ਨੇ ਤਾੜੀਆਂ ਮਾਰਨੀਆਂ, ਉਹ ਲੋਕਾਂ ਨੂੰ ਐਂ ਸਮਝਾਉਂਦਾ ਸੀ ਵੀ ਤੁਸੀਂ ਨਾ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਹੀ ਹੁੰਦਾ ਹੈ ਨਾ, ਜਿੱਤ ਹਾਰ ਹੁੰਦੀ ਆ।
ਹਾਂਜੀ। ਚੱਲਦਾ ਹੀ ਰਹਿੰਦਾ ਜੀ। ਜੀ, ਖੇਡ ਭਾਵਨਾ ਸੀ ਕਿ
ਖੇਡ ਭਾਵਨਾ ਬਹੁਤ। ਦੇਵ ਦਿਆਲ ਵਰਗਾ ਪਲੇਅਰ ਹੋਣਾ ਮੈਨੂੰ ਲੱਗਦਾ ਮੁਸ਼ਕਲ ਆ, ਇੰਨੀ ਬਾਡੀ ਸੋਹਣੀ, ਇੰਨਾ ਸੋਹਣਾ ਖੇਡਿਆ।
ਜੀ।
ਠੀਕ ਆ, ਰੇਡਾਂ ਘੱਟ ਸੀ ਉਦੋਂ, ਇਕੱਲੇ ਪੰਜ ਪੰਜ ਛੇ ਛੇ ਰੇਡਰ ਹੁੰਦੇ ਸੀਗੇ, ਪੰਜ ਛੇ ਰੇਡਾਂ ਆਉਂਦੀਆਂ ਛੇ ਸੱਤ, ਸਾਰੀਆਂ ਪੁਆਇੰਟ ਲੈ ਕੇ ਆਉਣਾ ਉਹਨੇ।
ਹਾਂਜੀ ਹਾਂਜੀ। ਜੀ। ਜੀ।
ਅਤੇ ਜਿਵੇਂ ਕੋਈ ਚੰਗਾ ਹੀਰੋ ਹੁੰਦਾ ਉਦੋਂ ਉਦੋਂ ਐਂ ਲੱਗਦਾ ਸੀ।
ਐਂ ਲੱਗਦਾ ਸੀ ਜੀ। ਜੀ।
ਅਤੇ ਉਦੋਂ ਬਾਅਦ ਫਿੱਡੂ ਹੈ, ਫਿੱਡੂ ਨੇ ਬੜੀ ਤਕੜੀ ਕਬੱਡੀ ਖੇਡੀ ਹੈ, ਬਹੁਤ ਸੋਹਣਾ ਸਰੀਰ ਸੀ, ਬਹੁਤ ਵਧੀਆ।
ਹਾਂਜੀ। ਹਾਂਜੀ।
ਮੈਂ ਕਹਿੰਦਾ ਫਿੱਡੂ ਨਾਲ ਦੀ ਕਬੱਡੀ ਮੈਨੂੰ ਲੱਗਦਾ ਅਜੇ ਤੱਕ ਮੈਨੂੰ ਤਾਂ ਕੋਈ ਲੱਗਿਆ ਨਹੀਂ ਪਲੇਅਰ, ਜੋ ਉਹਦੀ ਬੋਡੀ ਸੀ, ਜੜਤੀ ਸੀ।
ਜੀ ਬਿਲਕੁਲ। ਜੀ।
ਅਤੇ ਜਦੋਂ ਮੈਨੂੰ ਪਤਾ ਜਦੋਂ ਚਰਨਲ ਸਿੰਘ ਮੇਲੇ 'ਤੇ ਖੇਡੇ, ਜੱਫੇ ਲੱਗਦੇ ਸੀ, ਜਿਵੇਂ ਢੱਠੇ ਨਹੀਂ ਭਿੜਦੇ, ਸਾਹਨ ਭਿੜਦੇ ਹੁੰਦੇ ਆ, ਉਹ ਬਾਣ ਹੁੰਦੇ, ਬਾਣ ਮਿੱਟੀ ਐਂ ਲੱਗਾ ਸੀ, ਮਿੱਟੀ ਦੇਖਦੇ ਸੀ ਅਸੀਂ, ਅਸੀਂ ਲੱਗਦਾ ਵੀ ਅਸੀਂ ਉਹ ਦੇਖਦੇ ਹਾਂ, ਬਾਕੀ ਜਨਤਾ ਨੂੰ ਅਸੀਂ ਦੇਖਦੇ ਨਹੀਂ ਵਿੱਚ, ਇੰਨਾ ਧੂੜ ਉੱਡਦੀ ਸੀ, ਖੌਰੂ ਪੈਂਦਾ ਸੀ ਢੱਠੇ ਨੂੰ।
ਹਾਂਜੀ। ਹਾਂਜੀ। ਉਹ ਧੂੜ 'ਚ ਜੀ। ਜੀ। ਜੀ ਸਰ।
ਉਹ ਗੱਲਾਂ ਪੁਰਾਣੀਆਂ ਗੱਲਾਂ ਯਾਦ ਕਰਕੇ ਹੁਣ ਵੀ ਕਈ ਵਾਰੀ ਆਉਂਦਾ ਯਾਰ ਉਹ ਵੀ ਕੋਈ ਵਧੀਆ ਟਾਈਮ ਸੀ।
ਜੀ ਸਰ। ਸੋ ਸਰ ਫਿਰ ਖਿਡਾਰੀਆਂ ਨੂੰ ਇੱਕ ਖੁਰਾਕ ਬਾਰੇ ਜ਼ਰੂਰ ਦੱਸ ਦਿਓ ਜੀ, ਇਹ ਖੁਰਾਕ ਕਿਸ ਤਰ੍ਹਾਂ ਲੈਣੀ ਚਾਹੀਦੀ ਹੈ ਅਤੇ ਕੀ ਕੀ ਲੈਣਾ ਚਾਹੀਦਾ?
ਦੇਖੋ ਖੁਰਾਕ, ਦੇਖੋ ਖੁਰਾਕ ਜਿਹੜੀ ਓਵਰਲੋਡ ਵੀ ਨਹੀਂ ਹੋਣਾ ਚਾਹੀਦਾ, ਤੁਹਾਨੂੰ ਪ੍ਰੋਪਰ ਥੋੜ੍ਹੀ ਥੋੜ੍ਹੀ ਕਰਕੇ, ਜਿਵੇਂ ਅੱਜ ਕੱਲ੍ਹ ਦੇ ਨਾ ਐਨ ਐਸ ਦੇ ਵਿੱਚ ਜਿਹੜੇ ਕੋਚ ਖਵਾਉਂਦੇ ਆ ਖੁਰਾਕ, ਅਤੇ ਜਿਹੜੀ ਆਪਾਂ ਇੱਕ ਕਿੱਲੋ ਇਕੱਠੇ ਮੀਟ ਖਾ ਲਿਆ ਜਾਂ ਦੋ ਕਿੱਲੋ ਦੁੱਧ ਸਿੱਟ ਲਿਆ, ਉਹ ਵੀ ਥੋੜ੍ਹੀ ਥੋੜ੍ਹੀ ਕਰਕੇ ਪਾਈਆ ਪਾਈਆ ਕਰਕੇ ਦਿਨ 'ਚ ਚਾਰ ਪੰਜ ਵਾਰ ਲੈਣੀ ਚਾਹੀਦੀ ਆ।
ਹਾਂਜੀ। ਹਾਂਜੀ। ਜੀ।
ਦੁੱਧ ਵੀ ਇੱਦਾਂ ਥੋੜ੍ਹਾ ਥੋੜ੍ਹਾ ਕਰਕੇ।
ਜੀ।
ਅਤੇ ਉਹ ਜਿਹੜੀ ਦੂਜੀ ਲੈਂਦੇ ਡੋਜ਼ਾਂ ਡਾਕੇ ਡੂਕੇ ਜੇ, ਉਹ ਤਾਂ ਜ਼ਿੰਦਗੀ ਬਰਬਾਦ ਕਰਨ ਵਾਲੀ ਗੱਲ ਆ।
ਜੀ। ਬਿਲਕੁਲ ਜੀ।
ਉਹਦੇ 'ਚ ਬ ਅੱਗੇ ਤੁਹਾਡੀ ਜਿਹੜੀ ਪੈਦਾਇਸ਼ ਆ ਉਹ 'ਤੇ ਵੀ ਅਸਰ ਪੈਂਦਾ ਉਹ ਚੀਜ਼ ਦਾ, ਕਿਉਂਕਿ ਆਉਣ ਵਾਲੀ ਜਿਹੜੀ ਤੁਹਾਡੀ ਪੀੜ੍ਹੀ ਨੂੰ ਤੁਹਾਡੇ ਕੋਲ ਪੈਸਾ ਤਾਂ ਆ ਜਾਊਗਾ ਥੋੜ੍ਹੇ ਚਿਰ ਵਾਸਤੇ, ਪਰ ਤੁਹਾਡਾ ਪਰਿਵਾਰਕ ਤੌਰ 'ਤੇ ਤੁਸੀਂ ਬਹੁਤ ਡਾਊਨ ਹੋ ਜਾਓਗੇ।
ਅਸਰ ਪੈਂਦਾ ਜੀ, ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਇਹ ਸਾਡੇ ਪਲੇਅਰਾਂ ਨੂੰ ਚਾਹੀਦਾ ਵੀ ਇਸ ਵੱਲ ਜ਼ਿਆਦਾ ਧਿਆਨ ਦੇਣ, ਨਾ ਕਿ ਪੈਸੇ ਵੱਲ।
ਜੀ ਬਿਲਕੁਲ।
ਅਤੇ ਜੋ ਤੁਹਾਡੇ ਮੁਕੱਦਰਾਂ 'ਚ ਤੁਹਾਨੂੰ ਮਿਲ ਜਾਣਾ ਉਹ ਤਾਂ ਆਪਣੀ ਜ਼ਿੰਦਗੀ ਖਰਾਬ ਨਾ ਕਰਨ, ਇਹ 'ਤੇ ਮੈਂ ਜ਼ਿਆਦਾ ਇਹਨਾਂ ਨੂੰ ਕਹੂੰਗਾ ਵੀ ਧਿਆਨ ਰੱਖੋ।
ਮਿਲ ਜਾਣਾ ਜੀ, ਬਿਲਕੁਲ ਜੀ। ਜੀ। ਜੀ ਸਰ, ਇਸ ਤੋਂ ਇਲਾਵਾ ਤੁਸੀਂ ਹੋਰ ਕੁਛ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਮੈਂ ਇਹ ਜ਼ਰੂਰ ਕਹੂੰਗਾ ਵੀ ਜਿੰਨੇ ਕਬੱਡੀ ਪ੍ਰੇਮੀ ਨੇ, ਦਰਸ਼ਕ ਨੇ, ਦੇਖਣ ਆਉਂਦੇ ਆ, ਇੰਨੀ ਭੀੜ ਇਕੱਠੀ ਹੁੰਦੀ ਆ, ਉਹ ਇੰਨਾ ਕਬੱਡੀ ਨੂੰ ਪਿਆਰ ਕਰਦੇ ਆ, ਉਹ ਆਪਣੇ ਸਭ ਜਾ ਕੇ ਬੱਚਿਆਂ ਨੂੰ, ਛੋਟੇ ਭਰਾਵਾਂ ਨੂੰ, ਕੋਈ ਨਹੀਂ ਤਾਂ ਰਿਸ਼ਤੇਦਾਰਾਂ ਦੇ ਬੱਚਿਆਂ ਨੂੰ ਗਾਈਡ ਜ਼ਰੂਰ ਕਰਨ ਬਈ ਹਰ ਇੱਕ ਬੰਦਾ ਦੇ ਅੰਦਰ ਕੋਈ ਨਾ ਕੁਛ ਹੁੰਦਾ, ਪਲੇਅਰ ਬਣ ਸਕਦਾ, ਕਿਸੇ ਗੇਮ ਦਾ ਬਣ ਜੇ, ਅੰਦਰ ਉਹਨੂੰ ਉਹਨੂੰ ਗਾਈਡ ਕਰਨ ਦੀ ਲੋੜ ਹੁੰਦੀ ਆ।
ਹਾਂਜੀ। ਜੀ। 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 ਬਿਲ ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਅਤੇ ਇਹ ਆਪਣੇ ਜਿੰਨੇ ਵੀ ਦਰਸ਼ਕ ਵੀਰ ਨੇ ਸਾਡੇ ਕਬੱਡੀ ਦੇ, ਹੋਰ ਜਿੰਨੇ ਹੈਗੇ ਆ, ਇਹ ਜ਼ਰੂਰ ਆਪਣੇ ਘਰੇ ਜਾ ਕੇ ਦੱਸਿਆ ਕਰਨ ਬੱਚਿਆਂ ਨੂੰ ਵੀ ਇੱਦਾਂ ਹੁੰਦੇ ਆ, ਇੱਦਾਂ ਪਲੇਅਰ ਬਣਦੇ ਆ, ਅਤੇ ਕਿਉਂਕਿ ਉਹਨਾਂ ਨੂੰ ਸ਼ੌਕ ਪੈਦਾ ਹੋਵੇ, ਪਤਾ ਨਹੀਂ ਕਿਹੜੇ ਵੇਲੇ ਕਿਹੜੇ ਬੱਚੇ ਦੇ ਅੰਦਰ ਭਾਵਨਾ ਜਾਗ ਪਏ, ਉਹ ਟੌਪ ਦਾ ਕੋਈ ਪਲੇਅਰ ਬਣ ਜਾਏ।
ਹਾਂਜੀ। ਬਿਲਕੁਲ ਜੀ। ਉਤਸ਼ਾਹਿਤ ਕਰਨ ਉਹਨਾਂ ਨੂੰ ਜੀ। ਬਿਲਕੁਲ ਸਰ। ਬਣ ਸਕੇ। ਬਿਲਕੁਲ
ਇਹ ਮੈਂ ਇਹ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਸਾਰੇ ਦਰਸ਼ਕਾਂ ਵੀ ਧਿਆਨ ਰੱਖੋ।
ਜੀ ਸਰ। ਸੋ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਲਈ ਸਮਾਂ ਕੱਢਿਆ।
ਸੋ ਦੋਸਤੋ, ਇਹ ਸਨ ਸਰਦਾਰ ਰਿਸ਼ਪਾਲ ਸਿੰਘ ਜੀ, ਸੇਵਾ ਮੁਕਤ ਡੀਐਸਪੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀਆਂ ਗੱਲਾਂ, ਕਬੱਡੀ ਖੇਤਰ ਦੇ ਵਿੱਚ ਜਿੰਨਾ ਇਹਨਾਂ ਨੇ ਨਾਮ ਖੱਟਿਆ ਤੇ ਕੀ ਕੀ ਇਹਨਾਂ ਨੇ ਉਤਰਾਅ ਚੜ੍ਹਾਅ ਵੇਖੇ, ਕਿੱਦਾਂ ਦੀ ਇਹਨਾਂ ਦੀ ਖੁਰਾਕ ਸੀ, ਸਾਰੀਆਂ ਗੱਲਾਂ ਇਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਸਾਡੀ ਸੋਚ ਹੈ, ਸਾਡਾ ਮਕਸਦ ਇੱਕੋ ਹੀ ਹੈ ਕਿ ਅਸੀਂ ਸਾਡੀ ਖੇਡ ਕਬੱਡੀ ਦੇ ਪੁਰਾਣੇ ਹੀਰੋ ਨੇ, ਜਿਨ੍ਹਾਂ ਕਰਕੇ ਅੱਜ ਕਬੱਡੀ ਜਿਉਂਦੀ ਹੈ, ਕਿਉਂਕਿ ਉਹਨਾਂ ਨੇ ਸੁੱਕੇ ਹੱਡ ਕਢਾਏ ਹੋਏ ਨੇ, ਜੇ ਆਪਾਂ ਪੰਜਾਬੀ 'ਚ ਕਹਿ ਲਈਏ ਤਾਂ ਅੱਜ ਕਬੱਡੀ ਦਾ ਕਰੋੜਾਂ ਦੇ ਵਿੱਚ ਮੁੱਲ ਪਿਆ। ਸੋ ਅਸੀਂ ਉਹਨਾਂ ਦੀ ਸੋਚ ਹੈ ਜੋ ਉਹਨਾਂ ਦੀਆਂ ਗੱਲਾਂ ਨੇ ਤੁਹਾਡੇ ਨਾਲ, ਸਾਡੇ ਬੱਚਿਆਂ ਤੱਕ, ਸਾਡੇ ਖਿਡਾਰੀਆਂ ਤੱਕ ਪਹੁੰਚਦੀਆਂ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ, ਸਾਡੀ ਕੋਸ਼ਿਸ਼ ਰਹਿੰਦੀ ਹੈ। ਸੋ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਸੋ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅਗਲੀ ਵਾਰੀ ਤੁਹਾਨੂੰ ਕਿਸੇ ਹੋਰ ਸਟਾਰ ਨੂੰ ਮਿਲਾਵਾਂਗੇ, ਉਦੋਂ ਤੱਕ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ।